ਖੜੇ ਇੱਕੋ ਹੀ ਪੋਜੀਸ਼ਨਾਂ ਤੇ ਆਪਣੀ ਹੋਏ ਬੈਠੇ, ਜਿਹੜੇ ਸਾਡੀ ਮਿਹਨਤ ਨੂੰ ਗੈਸ ਕਰਦੇ, ਲੋਕਾਂ ਵਾਂਗੂ ਲਾਈਵ ਹੋ ਕੇ ਨਹੀਂ ਗਿਆਨ ਵੰਡੇ।
ਨਾਲ ਹੀ ਆਪਣਾ ਆ ਗਿਆ ਜਿਹਦੇ ਵਿੱਚ ਤੁਸੀਂ ਵੀਡੀਓ ਦੇਖ ਸਕਦੇ ਹੋ ਆਪਣਾ ਸ਼ੀਸ਼ਾ। ਤੇ ਸ਼ੀਸ਼ਾ ਆਪਾਂ ਦੀ ਜਿਹੜੀ ਲੈਂਥ ਹੈਗੀ ਆ ਅੱਠ ਫੁੱਟ ਆ, ਅੱਠ ਬਾਈ ਸਾਢੇ ਤਿੰਨ ਫੁੱਟ, ਠੀਕ ਹੈ। ਇੱਥੇ ਆਪਾਂ ਤੁਹਾਡੇ ਲਈ ਵੀਡੀਓ ਵਗੈਰਾ ਸ਼ੂਟ ਕਰਿਆ ਕਰਾਂਗੇ, ਜਿਹੜੇ ਮਨਪ੍ਰੀਤ ਦੇ ਨਵੇਂ ਆਪਣੇ ਸੂਟ ਡਿਜ਼ਾਈਨ ਲਾਂਚ ਹੋਣਗੇ, ਸੋ ਇੱਥੇ ਆਪਣੀਆਂ ਵੀਡੀਓ ਉਹ ਆਪਾਂ ਸ਼ੂਟ ਕਰਿਆ ਕਰਾਂਗੇ। ਲਓ ਜੀ, ਪ੍ਰਸ਼ਾਦ ਵੰਡ ਰਹੇ ਆ। ਹਾਂਜੀ, ਆਪਣੀ YouTube family ਨੂੰ ਪਹਿਲਾਂ ਇੱਧਰ ਦਿਓ।
ਆਜੋ ਵੀ ਸਾਰਿਆਂ ਨੂੰ ਇਨਵਾਈਟ ਕਰਦੇ ਆ।
ਸੋ ਬਾਪੂ ਆਪਣੀ ਦੂਜੀ ਵਾਰ ਨੀਂਦ ਲਾਉਣ 'ਚ ਲੱਗੇ ਹੋਏ ਆ। ਲਓ ਜੀ, ਕੈਮਰਾਮੈਨ ਰਹਿ ਗਿਆ,
ਤੁਸੀਂ ਰਹਿ ਗਏ, ਤੁਸੀਂ ਰਹਿ ਗਏ।
ਆਪਣੀ YouTube family ਵੀ ਰਹਿ ਗਈ ਆ।
ਹਮ, ਚਲੋ ਸਾਰਿਆਂ ਨੂੰ ਆਜੋ।
ਹੂੰ ਹਾਂ, ਆ ਜਾਓ ਜੀ ਸਾਰੇ ਜਣੇ ਪ੍ਰਸ਼ਾਦ ਲਓ। ਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਲਾਈਟਾਂ, ਲਾਈਟ ਘੱਟ ਦੇ ਵਿੱਚ ਆਪਣੇ ਰੂਮ ਦਾ ਸ਼ੋ ਸ਼ੋਰੂਮ ਦਾ ਨਜ਼ਾਰਾ। ਲਾਈਟ ਘੱਟ ਦੇ ਵਿੱਚ ਸਗੋਂ ਉਦੋਂ ਵੀ ਸੋਹਣੀ ਵੀਡੀਓ ਬਣਦੀ ਆ। ਆ ਹੁਣ ਆਪਾਂ ਲਾਈਟ ਘੱਟ ਕਰ ਦਿੱਤੀ ਆ। ਹੈਲੋ ਜੀ, ਸਤਿ ਸ੍ਰੀ ਅਕਾਲ, welcome ਕਰਦੇ ਹਾਂ Jass salina vlog channel ਤੇ ਤੁਹਾਡਾ, ਤੇ ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਇੰਜੋਏ ਕਰਦੇ ਹੋਵੋਗੇ ਪੂਰੀ ਗਰਮੀ ਨੂੰ। ਤੇ ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ, ਤੇ ਅੱਜ ਵਾਲਾ ਵਲੌਗ ਹੈਗਾ ਬਹੁਤ ਇੰਟਰਸਟਿੰਗ, ਠੀਕ ਆ। ਤੇ ਅੱਜ ਤੁਹਾਨੂੰ ਆਪਣਾ ਸ਼ੋਰੂਮ ਦਿਖਾਉਣਾ, ਠੀਕ ਆ। ਬਹੁਤ ਦਿਨਾਂ ਦੀ ਵੇਟ ਤੁਸੀਂ ਕਰੀ ਜਾਂਦੇ ਸੀ। ਸੋ ਕੋਈ ਵਧੀਆ ਕੰਮ ਕਰਨ ਤੋਂ ਪਹਿਲਾਂ ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ। ਸੋ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ, ਠੀਕ ਆ। ਤੇ ਉਸ ਸਭ ਤੋਂ ਪਹਿਲਾਂ ਤਾਂ ਮਾਤਾ ਨੂੰ ਮਿਲੋ ਤੁਸੀਂ। ਹਾਂ ਮਾਂ, ਕਿਵੇਂ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਦੇਗ ਬਣ ਰਹੀ ਹੈ ਜੀ ਘਰੇ, ਠੀਕ ਆ। ਤੇ ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਮਨਪ੍ਰੀਤ ਕਹਿੰਦੀ ਮੈਂ ਕਰਨਾ, ਤੇ ਸ਼ੋਰੂਮ ਵਿੱਚ ਬੈਠ ਕੇ ਪਾਠ ਕਰਾਂਗੇ। ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣੇ ਆ ਆਪਣਾ ਸ਼ੋਰੂਮ ਪੂਰੀ ਐਨ ਅੱਡੀ ਚੋਟੀ ਦਾ ਜ਼ੋਰ ਲਾਤਾ।
ਹਮ
ਤੇ ਹੁਣ ਤੁਸੀਂ ਦੱਸਿਓ ਵੀ ਗੱਲ ਬਣੀ ਹੈ ਕਿ ਨਹੀਂ ਬਣੀ। ਆਪਣੇ ਵੱਲੋਂ ਜਿਹੜਾ ਵੀ ਇਨਸਾਨ ਕਰਦੇ ਆ ਵਧੀਆ ਕਰਦੇ ਨਾ।
ਹਜੇ ਆਪਣੀ ਫੈ ਹਜੇ ਆਪਣੀ ਫੈਮਿਲੀ ਨੇ ਵੇਖਿਆ ਨਹੀਂ ਆ?
ਨਾ ਨਾ ਨਾ, ਅੱਜ ਪਹਿਲੇ ਦਿਨ ਦੇਖਣਾ ਉਹਨਾਂ ਨੇ, ਜਿਉਂ ਤਿਆਰ ਹੋ ਗਿਆ, ਹਜੇ ਤੱਕ ਤੁਸੀਂ ਉਹਨਾਂ ਨੂੰ ਦਿਖਾਇਆ ਹੀ ਨਹੀਂਗਾ।
ਅੱਛਾ,
ਚਾਰ ਪੰਜ ਦਿਨ ਦਾ ਵਲੌਗ ਹੀ ਨਹੀਂ ਪਾਇਆ ਗਿਆ।
ਮੈਂ ਕਿਹਾ ਇੰਨਾ ਮੈਂ ਕਿਹਾ ਇੰਨਾ ਤਾਂ ਜੇਰਾ ਨਹੀਂ ਵਗਦਾ ਵੀ ਛੇਤੀ ਛੇਤੀ ਕਹਿੰਦਾ ਵੀ ਆਪਦੀ ਫੈਮਿਲੀ ਨੂੰ।
ਆ ਜੀਰੋ ਤਾਂ ਵਾਕਿਆ ਨਹੀਂ ਵੱਧਦਾ, ਮਸਾਂ ਕੰਟਰੋਲ ਕੀਤਾ ਵੀ ਤੁਹਾਨੂੰ ਜਲਦੀ ਜਲਦੀ ਦਿਖਾਈਏ, ਹਨਾ।
ਜੇਰਾ ਨਹੀਂ ਵਗਦਾ ਨਾ।
ਲਓ ਜੀ, ਪ੍ਰਸ਼ਾਦ ਵੰਡ ਰਹੇ ਆ। ਹਾਂਜੀ, ਆਪਣੀ YouTube family ਨੂੰ ਪਹਿਲਾਂ ਇੱਧਰ ਦਿਓ।
ਆਜੋ ਵੀ ਸਾਰਿਆਂ ਨੂੰ ਇਨਵਾਈਟ ਕਰਦੇ ਆ।
ਸੋ ਬਾਪੂ ਆਪਣੀ ਦੂਜੀ ਵਾਰ ਨੀਂਦ ਲਾਉਣ 'ਚ ਲੱਗੇ ਹੋਏ ਆ। ਬੱਚਾ ਪਾਰਟੀ ਸਾਰੇ।
ਹੁਣ ਤੈਨੂੰ ਕਿਵੇਂ ਕਵਾਂ?
ਅੱਜ ਵਧੀਆ
ਐਸ਼ ਸੰਡੇ ਆ, ਐਸ਼ ਵੀ ਅੱਜ ਘਰੇ ਆ, ਸ਼ੈਂਕੀ ਵੀ ਨਾਲ ਹੀ।
ਫੜਾ ਦੇ ਉਹਨਾਂ ਨੂੰ।
ਲਓ ਜੀ, ਕੈਮਰਾਮੈਨ ਰਹਿ ਗਿਆ,
ਤੁਸੀਂ ਰਹਿ ਗਏ, ਤੁਸੀਂ।
ਆਪਣੀ YouTube family ਵੀ ਰਹਿ ਗਈ ਆ।
ਹਮ ਚਲੋ ਸਾਰਿਆਂ ਨੂੰ ਆ ਜਾਓ।
ਹੂੰ ਹਾਂ, ਆ ਜਾਓ ਜੀ ਸਾਰੇ ਜਣੇ, ਪ੍ਰਸ਼ਾਦ ਲਓ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਆਪਣਾ ਸ਼ੋਰੂਮ, ਤੇ ਸਾਰੇ ਜਣੇ ਕਰਿਓ ਵਲੌਗ ਕੰਟੀਨਿਊ। ਤੇ ਆਪਾਂ ਸਟਾਰਟਿੰਗ ਵਿੱਚ ਦਿਖਾਉਣੇ ਆ ਕੁਛ ਸਮਾਨ ਰੱਖਿਆ ਗਿਆ ਆਪਣਾ, ਤੇ ਮੋਟਾ ਮੋਟਾ ਹੀ ਰੱਖਿਆ ਗਿਆ, ਕੁਛ ਆਪਣਾ ਰਹਿ ਗਿਆ, ਠੀਕ ਆ, ਸਮਾਨ ਰੱਖਣ ਵਾਲਾ। ਤੇ ਤੁਹਾਨੂੰ ਹੁਣ ਸਾਰਾ ਆਪਣਾ ਸ਼ੋਰੂਮ ਦਾ ਤੁਹਾਨੂੰ ਆਪਾਂ ਦਿਖਾਉਣੇ, ਸਾਰਿਆਂ ਨੂੰ ਦੱਸਿਓ ਵੀ ਕਿੱਦਾਂ ਲੱਗਾ ਤੁਹਾਨੂੰ ਆਪਣਾ ਸ਼ੋਰੂਮ। ਤੇ ਸੋ ਜਿਹੜੇ ਆਪਾਂ ਸ਼ੋਰੂਮ ਬਣਾਇਆ, ਇਹਦੇ ਵਿੱਚ ਜਿੰਨੀ ਵੀ ਤੁਸੀਂ ਪਿੱਛੇ ਦੇਖ ਸਕਦੇ ਹੋ, ਜੋ ਵੀ ਆਪਣਾ ਤੁਸੀਂ ਬੈਕਗ੍ਰਾਉਂਡ ਦੇਖ ਸਕਦੇ ਹੋ, ਇਹ ਕੋਈ ਆਪਾਂ ਇਹਦਾ ਨਕਸ਼ਾ ਨਹੀਂ ਬਣਾਇਆ ਸੀਗਾ। ਤੇ ਇੱਕ ਨਕਸ਼ਾ ਹੁੰਦਾ,
ਆਪ ਹੀ ਕੀ ਕਹਿ ਸਕਦੇ, ਗੈਸ ਕਰ ਕਰਕੇ ਆਪਾਂ ਇੱਥੇ ਏਦਾਂ ਦਾ ਬਣਾਵਾਂਗੇ, ਸੋਚ ਸੋਚ ਕੇ ਮਤਲਬ।
ਇੱਥੇ ਆਹ ਲਾ ਦਈਏ, ਇੱਥੇ ਆਹ ਲਾ ਦਈਏ, ਸਾਰਾ ਆਪਦੇ ਦਿਮਾਗ ਦੇ ਨਾਲ ਜਿਵੇਂ ਸੋਚ ਸੋਚ ਕੀਤਾ। ਸੋ ਇਨਸਾਨ ਆਪਦੇ ਵੱਲੋਂ ਵਧੀਆ ਕਰਦਾ, ਕਈ ਵਾਰੀ ਉਹਨਾਂ ਤੋਂ ਨਹੀਂ ਵੀ ਵਧੀਆ ਹੁੰਦਾ ਨਾ, ਸਭ ਦੀ ਚੋਇਸ ਅਲੱਗ-ਅਲੱਗ ਹੁੰਦੀ ਆ। ਬਾਕੀ ਹੁਣ ਤੁਸੀਂ ਦੱਸਣਾ ਕਿ ਸਾਡਾ ਜਿਹੜਾ ਸ਼ੋਰੂਮ ਬਣਿਆ ਵੀ ਘੈਂਟ ਬਣ ਗਿਆ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਹਜੇ ਰਹਿੰਦੀਆਂ ਲਾਉਣ ਵਾਲੀਆਂ। ਜਿਹੜਾ ਉਹ ਬਰੀਕ ਤੁਸੀਂ ਗਰਾਸ ਦੇਖ ਸਕਦੇ ਹੋ, ਉਹਦੇ ਵਿੱਚ ਤਾਰ ਛੱਡੀ ਹੋਈ ਆ, ਉਹਦੇ ਵਿੱਚ ਆਪਾਂ ਲੋਗੋ ਲਾਵਾਂਗੇ ਉਹਦੀ ਬੁਟੀਕ ਦਾ, ਤੇ ਜਿਹੜਾ ਆਪਣਾ ਮੇਨ ਕਾਊਂਟਰ ਆ, ਕਾਊਂਟਰ ਦੇ ਸੈਂਟਰ ਦੇ ਵਿੱਚ ਵੀ ਲੋਗੋ ਲੱਗੂਗਾ ਆਪਣਾ। ਓਕੇ, ਦਿਖਾਈਏ ਆਪਾਂ ਤੁਹਾਨੂੰ ਸ਼ੋਰੂਮ।
ਉਹ ਤਾਂ ਆਪਣਾ ਈਜ਼ੀਲੀ ਲੱਗ ਜਾਣਾ, ਉਹ ਤਾਂ ਆਪਾਂ ਇਕੱਲੇ ਅੱਖਰ ਹੀ ਲਿਖਵਾਣੇ ਆ।
ਹਾਂ, ਫਰੰਟ ਵਾਲੇ ਤਾਂ ਆਪਾਂ ਸਿਰਫ ਉੱਤੇ ਫਿਲਮ ਹੀ ਲਗਾਉਣੀ ਹੈ ਬਲੈਕ ਅੱਖਰਾਂ ਦੇ ਵਿੱਚ, ਠੀਕ ਆ। ਚਲੋ ਬਾਕੀ ਤੁਹਾਨੂੰ ਸ਼ੋਰੂਮ ਦਿਸ ਹੀ ਜਾਂਦਾ ਪਿੱਛੇ, ਤੇ ਤੁਹਾਨੂੰ ਹੁਣ ਆਪਾਂ ਸਾਰਾ ਦਿਖਾਉਣੇ ਆ ਬੈਕ ਕੈਮਰੇ ਦੇ ਨਾਲ, ਸਾਰੇ ਜਣੇ ਕਰਿਓ ਕੰਟੀਨਿਊ। ਲਓ ਜੀ, ਸਟਾਰਟਿੰਗ ਕਰਦੇ ਹਾਂ ਆਪਾਂ ਇੱਥੋਂ ਫਰੰਟ ਤੋਂ। ਸੋ ਜਿਹੜੇ ਆ ਹੈਗੇ ਆਪਾਂ ਥੋੜੇ ਜਿਹੇ ਲੱਗੇ ਸੀਗੇ, ਤੇ ਇਹ ਆਪਾਂ ਹੋਰ ਹਜੇ ਹੋਰ ਬਣਾਉਣੇ ਪੈਣਗੇ ਆਪਾਂ ਨੂੰ, ਜਿਹੜੇ ਕੱਪੜੇ ਰੱਖਣ ਵਾਲੇ ਆ ਇੱਥੇ। ਸੋ ਇਹ ਮੈਨੂੰ ਵੀ ਨਹੀਂ ਪਤਾ ਸੀਗਾ ਕਿ ਆਪਣੇ ਕੋਲ ਇੰਨੇ ਕੱਪੜੇ ਵਿੱਚ ਪਏ ਆ, ਮੈਨੂੰ ਤਾਂ ਉਮੀਦ ਹੀ ਨਹੀਂ ਸੀ, ਕਿਉਂਕਿ ਮਨਪ੍ਰੀਤ ਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਬਣਵਾਏ ਆ ਮਿਸਤਰੀ ਤੋਂ ਕਹਿ ਕੇ। ਤੇ ਇਹਦੇ ਉੱਤੇ ਗੋਲਡਨ ਪੱਟੀ ਲਗਾਈ ਹੋਈ ਆ ਫਰੰਟ ਤੇ ਆਪਾਂ, ਠੀਕ ਆ। ਇਹ ਸਾਰਾ ਵਾਈਟ ਲੱਗਾ ਹੋਇਆ, ਕੰਧ ਉੱਤੇ ਲੱਗਾ ਲਾਤਾ ਸਿੱਧਾ ਇਦਾਂ ਕਰਕੇ ਵੀ ਕੱਪੜੇ ਜਿਹੜੇ ਹੁੰਦੇ ਆ ਕਿ ਅਨਸਟਿਚ ਜਿਹੜੇ ਹੁੰਦੇ ਆ, ਕੁਛ ਕਾਟਨ ਕਾਟਨ ਦੇ ਸੂਟ ਹੁੰਦੇ ਆ ਜਿਹੜੇ, ਉਹ ਇੱਥੇ ਰੱਖਣ ਵਾਸਤੇ ਬਣਾਤਾ। ਸੋ
ਇਹ ਸਾਰਾ ਆਪਣਾ ਉਹ ਸੂਟ ਡਿਸਪਲੇ ਕੀਤੇ ਹੋਏ ਆ ਜਿਹੜੇ ਆਪਣੇ ਸੇਲ ਨਹੀਂ ਹੋਏਗੇ, ਉਹ ਵਾਲਾ ਸਟਾਕ
ਜੀ ਸੇਲ ਨਹੀਂ ਹੋਏਗੇ ਸਹੀ ਮਿਹਨਤ ਦੇਖੋ, ਸਾਨੂੰ ਲੱਭੇ ਹੀ ਅੱਜ ਆਏ ਹਨਾ, ਆਪਾਂ ਨੂੰ ਲੱਭੇ
ਨਹੀਂ, ਆਪਾਂ ਲਿਆ ਲਿਆ ਕੇ ਰੱਖੀ ਜਾਂਦੇ ਆ, ਬਟ ਆਪਾਂ ਕਦੇ ਦਿਖਾਉਂਦੇ
ਉਹ ਢੇਰ ਦੇ ਵਿੱਚ ਥੱਲੇ ਲੱਭੀ ਜਾਂਦੇ, ਹੁਣ ਪਤਾ ਲੱਗਾ ਵੀ ਆਹ ਵੀ ਪਏ, ਆਹ ਵੀ ਪਏ ਹਨਾ।
ਯੈਸ।
ਸੋ ਇਹ ਸੂਟ ਪਏ ਆ ਸਾਰੇ ਆਪਣੇ, ਠੀਕ ਹੈ। ਇਹ ਤੈਂ ਤੂੰ ਹਜੇ ਪ੍ਰੋਪਰ ਨਹੀਂ ਲੱਗੀਆਂ, ਅੱਜ ਜਲਦੀ ਜਲਦੀ ਉਵੇਂ ਹੀ ਰੱਖਤੇ ਆ ਉੱਤੇ, ਹੁਣ ਹੌਲੀ ਹੌਲੀ ਕਰੀ ਚੱਲਾਂਗੇ, ਠੀਕ ਆ। ਸੋ ਉਹਦੇ ਨਾਲ ਹੀ ਆਪਣੇ ਆ ਗਿਆ ਜਿਹੜੇ ਹੈਂਗਿੰਗ ਕਰਨ ਵਾਸਤੇ ਜਿਹੜੇ ਆ ਲੱਗੇ ਹੋਏ ਆ
ਇੱਥੇ ਆਪਾਂ ਸਾਰੇ ਕੱਪੜੇ ਜਿਹੜੇ ਆਪਣੇ ਹੈਂਡ ਵਰਕ ਦੇ ਬਣੇ ਹੋਏ ਆ, ਉਹ ਸਾਰੇ ਆਪਾਂ ਇਹਦੇ ਤੇ ਹੈਂਗਿੰਗ ਕਰਾਂਗੇ ਸਾਰੇ।
ਜੀ।
ਤੇ ਨੈਕਸਟ ਆਪਾਂ ਜਿਹੜਾ ਆਪਣੀ ਡੰਮੀ ਦੇ ਸੂਟ ਪਾਤਾ, ਪਹਿਲਾਂ ਆਪਾਂ ਇਹਨੂੰ ਇੱਦਾਂ ਹੀ ਰੱਖਿਆ ਹੋਇਆ ਸੀ,
ਸੋ ਡੰਮੀ ਹੁਣ ਤਾਂ ਅਸੀਂ ਨੰਗੀ ਹੋਈ ਰੱਖੀ ਹੈ ਜੀ, ਡੰਮੀ ਲੈ ਜਾਂਦੀ, ਇਹਦੇ ਲੀੜੇ ਨਹੀਂ ਪਾਏ ਸੀ
ਸੋ ਹੁਣ ਆਪਾਂ ਇਹਦੇ ਹੈਂਡ ਵਰਕ ਵਾਲਾ ਇਹ ਵਾਲਾ ਸੂਟ ਡਿਸਪਲੇ ਕਰਤਾ। ਇਹ ਆਪਣਾ ਜਸਟ ਸੇਲ ਵਾਸਤੇ ਨਹੀਂ ਹੈਗਾ, ਜਸਟ ਆਪਾਂ ਡਿਸਪਲੇ ਕਰਨ ਵਾਸਤੇ ਇਹ ਬਣਵਾਇਆ ਸਪੈਸ਼ਲ।
ਜੀ। ਇਹ ਦੇਖੋ ਜੀ, ਇੰਨਾ ਭਾਰਾ ਸੂਟ ਸਿਰਫ ਡਿਸਪਲੇ ਕਰਨ ਵਾਸਤੇ ਬਣਿਆ ਹੋਇਆ ਇਹ।
ਠੀਕ ਆ। ਬਾਕੀ ਡੰਮੀਆਂ ਹਜੇ ਆਪਾਂ ਹੋਰ ਵੀ ਲਾਵਾਂਗੇ ਲਿਆ ਕੇ ਘੈਂਟ ਘੈਂਟ। ਇਹ ਤਾਂ ਆਪਣੇ ਕੋਲ ਪੁਰਾਣੀ ਡੰਮੀ ਸੀ, ਉਹਦੇ ਪਾ ਦਿੱਤਾ। ਠੀਕ ਆ।
ਹਮ ਸੋ ਇਹਦੀ ਬਾਟਮ ਤੇ ਵੀ ਆਪਾਂ ਵਰਕ ਕੀਤਾ ਹੋਇਆ ਹੈਗਾ, ਪਰ ਇਹ ਡੰਮੀ ਦਾ ਹੀ ਆ, ਸਪੈਸ਼ਲ ਇਹਦੇ ਵਾਸਤੇ ਆਪਾਂ ਬਣਵਾਇਆ।
ਹੂੰ ਸੋ ਆਹ ਮੇਨ ਚੀਜ਼ ਆਪਣੇ ਕੋਲ ਤਾਂ ਜ਼ਰੂਰੀ ਹੁੰਦੀ ਹੈ ਏਸੀ, ਇਹ ਤਾਂ ਪਹਿਲਾਂ ਹੀ ਲਵਾ ਲਿਆ ਸੀ ਆਪਾਂ। ਤੇ ਸੋ ਬੈਕ ਸਾਈਡ ਆ ਗਈ ਆ ਜਿਹੜੀ ਆਹ ਹੈਗੀ ਆ ਮੇਨ ਚੀਜ਼ ਆਪਣੀ, ਜਿਹੜੀ ਆਪਣੇ ਆ ਲੂਫਰ ਨੇ ਹਨਾ। ਆਹ ਜਿਹੜੀ ਚੀਜ਼ ਸੀ ਇਹ ਇਹ ਅਗਰ ਸਾਡੇ ਵਾਸਤੇ ਬਹੁਤ ਵੱਡੀ ਚੁਣੌਤੀ ਸੀਗੀ। ਚੁਣੌਤੀ ਇਦਾਂ ਸੀਗੀ ਕਿ ਜਿਹੜੀ ਆ ਬੈਕ ਵਾਲੀ ਆਪਣੀ ਕੰਧ ਸੀ ਨਾ ਆਹ ਵਾਲੀ, ਸੋ ਇਹਦੇ ਉੱਤੇ ਕਹਿੰਦੇ ਡੋਗਾ ਟੇਪ ਹੋਇਆ ਪਿਆ ਸੀਗਾ। ਡੋਗਾ ਟੇਪ ਹੋਣ ਤੋਂ ਬਾਅਦ ਉਹਦੇ ਉੱਤੇ ਰੰਗ ਕਲਰ ਵੀ ਵੱਜਿਆ ਹੋਇਆ ਸੀ। ਕਲਰ ਨੂੰ ਲਾਹੁਣਾ ਬਹੁਤ ਔਖਾ ਸੀਗਾ ਤੇ ਉਹ ਡੋਗਾ ਟੇਪ ਨੂੰ ਪੱਟ ਕੇ ਪਲਾਸਟਰ ਕਰਨੀ ਬਹੁਤ ਇੱਕ ਵੱਡੀ ਚੁਣੌਤੀ ਸੀਗੀ। ਸੋ ਮਿਸਤਰੀ ਨੇ ਕਹਿਤਾ ਵੀ ਨਹੀਂ, ਪਲਾਸਟਰ ਜੇ ਕਰਤਾ ਖੜਨਾ ਨਹੀਂਗਾ। ਫਿਰ ਇੱਕ ਮੇਨ ਸਾਡੀ ਕੰਧ ਆਉਂਦੀ ਸੀ ਇਹਦੇ ਵਿੱਚ, ਮੇਨ ਕੰਧ ਦੇ ਵਿੱਚ ਅਸੀਂ ਜਿਹੜਾ ਬੈਕਗ੍ਰਾਉਂਡ ਅਸੀਂ ਵੀਡੀਓ ਸ਼ੂਟ ਕਰਾਂਗੇ ਇੱਥੇ, ਤਾਂ ਬੈਕਗ੍ਰਾਉਂਡ ਆਪਣਾ ਪ੍ਰੋਫੈਸ਼ਨਲ ਵਧੀਆ ਹੋਣਾ ਚਾਹੀਦਾ। ਸੋ ਇਹਨੂੰ ਇੱਕ ਡੈਕੋਰੇਸ਼ਨ ਕਰਨਾ ਸੀ, ਇੱਕ ਇਹ ਤੇ ਚੁਣੌਤੀ ਸੀਗੀ, ਇਹਨੂੰ ਇਹਨੂੰ ਪਲੇਨ ਨਹੀਂ ਕਰ ਸਕਦੇ ਸੀ। ਸੋ ਫਿਰ ਥੋੜਾ ਜਿਹਾ ਉੱਪਰ ਨੂੰ ਆਪਾਂ ਇੱਥੇ ਲੂਫਰ ਯੂਜ਼ ਕੀਤੇ ਆ ਤੇ ਲੂਫਰਾਂ ਦੇ ਵਿੱਚ ਆਪਾਂ ਇਹਦੇ ਵਿੱਚ ਲਾਈਟਾਂ ਪਾਈਆਂ ਨੇ। ਦੇਖੋ ਤੁਸੀਂ ਕਿੱਦਾਂ ਲੱਗਦੀਆਂ ਨੇ ਆ ਜਿਹੜੀਆਂ ਲਾਈਟਾਂ ਪੂਰੀਆਂ ਇਹਦੇ ਵਿੱਚ ਲੂਫਰਾਂ ਦੇ ਵਿੱਚ, ਜਿਹੜੀਆਂ ਬਰੂਫ ਨੇ, ਬਰੂਫਾਂ ਦੇ ਵਿੱਚ ਲਾਈਟਾਂ ਸਾਰੀਆਂ ਪਾਈਆਂ ਹੋਈਆਂ ਨੇ। ਤਿੰਨ ਲਾਈਟਾਂ ਇੱਧਰਲੀ ਸਾਈਡ ਆ ਤੇ ਤਿੰਨ ਹੀ, ਸੌਰੀ, ਚਾਰ ਉੱਧਰਲੀ ਸਾਈਡ ਆ ਤੇ ਚਾਰ ਇੱਧਰਲੀ ਸਾਈਡ ਆ। ਤੇ ਜਿਹੜਾ ਇੱਥੇ ਆਪਾਂ ਬੈਕ ਸਾਈਡ ਲਾਇਆ ਹੋਇਆ ਗਰਾਸ, ਗਰਾਸ ਦੇ ਜਿਹੜੇ ਹੈਗੇ ਇੱਥੇ ਪਾਕਟ ਆ, ਪਾਕਟ ਦੇ ਵਿੱਚ ਆਪਾਂ ਲੜੀ ਲਗਾਈ ਹੋਈ ਆ। ਤੁਹਾਨੂੰ ਲਾਈਟਾਂ ਬੰਦ ਕਰਕੇ ਵੀ ਦਿਖਾਵਾਂਗੇ ਕੀ ਕੀ ਚੀਜ਼ ਆਪਣੀ ਬਣੀ ਹੋਈ ਆ। ਤੇ ਆਹ ਲਾਈਟ ਕਿਹਨੇ ਸਿਲੈਕਟ ਕੀਤੀਆਂ? ਮੈਂ ਤੇ ਮਨਪ੍ਰੀਤ ਨੇ ਕੀਤੀਆਂ ਸੀਗੀਆਂ। ਇਹ ਵੀ ਕਲਰ ਚੇਂਜ ਕਰਦੀਆਂ ਨੇ। ਜੇ ਮੰਨ ਕੇ ਚੱਲੋ ਵੀ ਹੁਣ ਕਲਰ ਹੋਰ ਆ, ਇਹਨੂੰ ਇੱਥੋਂ, ਸੌਰੀ, ਉਹ ਬੈਕ ਕਰਨ ਤੋਂ ਬੰਦ ਹੋ ਗਈ ਇੱਥੋਂ। ਹੁਣ ਇਹ ਬਲੂ ਹੋ ਗਈਆਂ। ਇਹ ਕਲਰ ਜਿੰਨੀਆਂ ਲਾਈਟਾਂ ਲੱਗੀਆਂ ਨੇ ਸਾਰੀਆਂ ਵਿੱਚ ਉਹ ਫੰਕਸ਼ਨ ਨੇ ਸਾਰੀਆਂ ਚੇਂਜ ਕਰਦੀਆਂ ਨੇ। ਠੀਕ ਆ। ਜਿਹੜਾ ਮੇਨ ਆਪਣਾ ਆ ਗਿਆ ਕਪਬੋਰਡ, ਤੇ ਜਿਹੜਾ ਸਰਮੇਕਾ ਸਮੂਕਾ ਲਾਉਣਾ ਹੁੰਦਾ ਕਿ ਮਿਸਤਰੀ ਕਹਿੰਦੇ ਬਈ ਦੱਸੋ ਕਿਹੜਾ ਲਾਉਣਾ, ਤੇ ਮਿਸਤਰੀ ਫਿਰ ਉਹ ਆਪਾਂ ਦੱਸਣਾ ਹੁੰਦਾ ਵੀ ਕਿਹੜਾ ਲਾਈਏ, ਕਿ ਉਹਨਾਂ ਨੇ ਚੀਜ਼ ਬਣਾ, ਉਹਨਾਂ ਨੇ ਤਾਂ ਕਹਿਣਾ ਸਾਨੂੰ ਤਾਂ ਲਿਆ ਕੇ ਦਿਓ, ਅਸੀਂ ਤਾਂ ਲਾ ਦੇਣੀ ਆ। ਹੁਣ ਤੁਹਾਨੂੰ ਆਪਾਂ ਕਪਬੋਰਡ ਦਿਖਾਉਣੇ ਆ ਜਿਹੜੇ ਆਪਣੇ ਇੱਥੇ ਬਣੇ ਹੋਏ ਆ।
ਸੋ ਅਸੀਂ ਫਿਰ ਸਿਲੈਕਟ ਕੀਤਾ ਵਾਈਟ ਗ੍ਰੇ, ਇਹ ਕੰਬੀਨੇਸ਼ਨ ਬਹੁਤ ਸੋਹਣਾ ਲੱਗਾ ਸਾਨੂੰ।
ਹੂੰ
ਸੋ
ਹੂੰ ਤੇ ਸ਼ੀਸ਼ਾ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਸ਼ੀਸ਼ਾ ਸਾਡੇ ਲੱਗੇ ਹੋਏ ਆ ਤੇ ਡਬਲ ਡਬਲ ਪੱਲੇ ਤੇ ਸ਼ੀਸ਼ਾ ਲੱਗਾ ਹੋਇਆ ਇਸ ਤੇ ਤੇ ਇਸ ਤੇ। ਜਿਹੜਾ ਆਹ ਵਾਲਾ ਸ਼ੀਸ਼ਾ ਮੇਨ ਹੈਗਾ ਵਾ, ਇਹ ਇੱਕ ਵਾਰੀ ਟੁੱਟ ਚੁੱਕਿਆ, ਕਿਉਂਕਿ ਜਦੋਂ ਬਣਾਉਂਦੇ ਸੀਗੇ ਇਹਨੂੰ ਤੇ ਉਦੋਂ ਚੜਾਉਣ ਲੱਗਿਆਂ ਤੋਂ ਟੁੱਟ ਗਿਆ। ਉਹ ਆਪਾਂ ਥੱਲੇ ਲੌਬੀ 'ਚ ਲਾਤਾ ਸੀਗਾ। ਉਹਦੀ ਇੱਥੋਂ ਕੰਨੀਆਂ ਟੁੱਟ ਗਈਆਂ ਸੀਗੀਆਂ ਦੋਨੇ, ਇੱਧਰੋਂ ਕੰਨੀ ਟੁੱਟ ਗਈ ਸੀ, ਸੋ ਉਹ ਲਾਤਾ ਸੀਗਾ। ਇੱਕ ਥੋੜ੍ਹਾ ਜਿਹਾ ਮਨਪ੍ਰੀਤ ਵਿਚਾਰ ਕਰਨ ਲੱਗ ਗਈ, ਇਹ ਟੁੱਟਿਆ ਸ਼ੀਸ਼ਾ ਨਹੀਂ ਲਾਉਣਾ, ਆਪਾਂ ਨਵਾਂ ਸ਼ੋਰੂਮ ਆਪਣਾ।
ਇਹ ਉੱਦਾਂ ਹੀ ਲਗਾਉਣ ਲੱਗੇ ਸੀਗੇ ਤੇ ਮੈਂ ਕਿਹਾ ਚਲੋ ਦੇਖੀ ਜਾਊਗੀ, ਤੇ ਬਟ ਉਹ ਇੱਥੇ ਆ ਕੇ ਹੋਰ ਵੀ ਟੁੱਟ ਗਿਆ, ਫਿਰ ਇਹਨਾਂ ਨੂੰ ਲਾਉਣਾ ਹੀ ਪਿਆ। ਚਲੋ ਮੇਰਾ ਵੀ ਜਿਵੇਂ ਵਿਚਾਰ ਹੁੰਦਾ ਨਾ ਵੀ ਨਹੀਂ ਲਾਉਣਾ ਚਾਹੀਦਾ ਟੁੱਟਿਆ ਸ਼ੀਸ਼ਾ, ਸੋ ਮਨ ਚ ਸੀਗਾ ਤੇ ਫਿਰ ਉਹ ਆਪਾਂ ਹਟਾਤਾ ਤੇ ਨਵਾਂ ਲਗਾਇਆ, ਉਹ ਨੀਚੋਂ ਕੱਟ ਕੇ ਆਪਾਂ ਨੀਚੇ ਯੂਜ਼ ਚ ਲੈ ਆਂਦਾ ਉਹ ਸ਼ੀਸ਼ਾ।
ਹਾਂ, ਆਪਣਾ ਨੁਕਸਾਨ ਜਾ ਕੇ ਹੋਇਆ ਨਹੀਂ, ਆਪਣਾ ਸਿਰਫ ਫੁੱਟ ਕੇ ਸ਼ੀਸ਼ੇ ਦਾ ਨੁਕਸਾਨ ਹੋਇਆ। ਜਿਹੜੇ ਉੱਪਰ ਵੀ ਆ, ਜਿਹੜਾ ਆਪਾਂ ਕਾਹਬੋਰਡ ਬਣਿਆ ਹੋਇਆ ਸਾਰਾ ਇਹ, ਤੇ ਇਹ ਬਣਿਆ ਹੋਇਆ ਨੌ ਫੁੱਟ ਚੌੜਾ ਵਾ, ਸੌਰੀ ਸਾਢੇ ਨੌ ਫੁੱਟ ਚੌੜਾ ਵਾ ਤੇ ਨੌ ਫੁੱਟ ਉੱਚਾ ਵਾ, ਠੀਕ ਹੈ। ਇਹ ਇਹਨੇ ਬਹੁਤ ਜ਼ਿਆਦਾ ਆਪਣਾ ਜਿਹੜਾ ਸਮਾਨ ਨੇ ਸਮੇਟ ਲੈਣਾ।
ਹੁਣ ਜਿਹੜਾ ਉੱਪਰ ਸਮਾਨ ਪਿਆ ਵਾ, ਉਹਦੇ ਚ ਆਪਾਂ ਉਹ ਸਮਾਨ ਰੱਖਣਾ ਵਾ ਜਿਹੜਾ ਆਪਣਾ ਹਜੇ ਜ਼ਰੂਰਤ 'ਚ ਨਹੀਂ ਹੈਗਾ, ਜਾਂ ਜਿਹੜੇ ਕਸਟਮਰ ਆਪਦਾ ਸਮਾਨ ਲੈ ਕੇ ਨਹੀਂ ਜਾ ਰਹੇ ਹੈਗੇ, ਉਹਨਾਂ ਨੇ ਉਹ ਉੱਪਰ ਰੱਖਦੇ ਸੀ।
ਹਾਂ, ਜਿੰਨਾ ਦਾ ਮਤਲਬ ਟਾਈਮ ਲੰਬਾ ਹੁੰਦਾ ਵਾ, ਸੂਟ ਰੈਡੀ ਹੋ ਜਾਂਦੇ ਆ, ਤੇ ਆਪਾਂ ਟਾਈਮ ਬਾਅਦ ਆਪਾਂ ਜਦੋਂ ਕਹੀਦਾ ਵੀ ਆਪਣੇ ਦੋ ਤਿੰਨ ਮਹੀਨੇ ਆਪਾਂ ਨੂੰ ਲੋੜ ਨਹੀਂ, ਫਿਰ ਉਹ ਵਿੱਚ ਹੀ ਅੜਦੇ ਫਿਰਦੇ, ਉਹ ਫਿਰ ਉੱਪਰ ਆਪਾਂ ਰੱਖ ਦਿਆ ਕਰਾਂਗੇ। ਉੱਪਰ ਆਪਾਂ ਨੂੰ ਘੋੜੀ ਲਾ ਕੇ ਚੜ੍ਹਨਾ ਗਿਆ, ਆਪੇ ਕਿਆ ਕਰੂਗਾ ਆਪਾਂ ਨੂੰ ਉੱਤੇ। ਹਾਂ, ਸੋ ਜਿਹੜੀਆਂ
ਘੋੜੀ ਲਾ ਕੇ ਚੜ੍ਹਨ ਤੋਂ ਯਾਦ ਆਇਆ, ਆਪਣੇ ਲੈ ਕੇ ਆਉਣੀ ਪੈਣੀ ਆ। ਮੰਮੀ ਨੇ ਸਪੈਸ਼ਲ ਕਿਹਾ ਸੀਗਾ ਕੋਈ ਪੌੜੀ ਲਿਆਓ
ਘੋੜੀ ਘੋੜੀ ਮੈਂ ਤਾਂ ਨਹੀਂ ਘੋੜੀ ਚੜ੍ਹਦਾ, ਮੈਂ ਤਾਂ ਘੋੜੀ ਨਹੀਂ ਚੜ੍ਹਦਾ, ਮੈਂ ਤਾਂ ਘੋੜੀ ਚੜ੍ਹ ਕੇ ਇੱਕ ਵਾਰੀ ਵਜਦਾਈ ਜਾਂਦਾ। ਠੀਕ ਆ। ਸੋ ਓਪਨ ਕਰਕੇ ਦਿਖਾਈਏ ਮਾੜਾ, ਦੇਖੋ, ਦਿਖਾਇਓ ਇੱਧਰ ਓਪਨ ਕਰਕੇ। ਜਿਹੜੇ ਇਹ ਹੈਗੇ ਪੱਲੇ ਆ ਦੇਖੋ, ਹਜੇ ਤਾਂ ਉਦਾਂ ਹੀ ਸਮਾਨ ਸਮੂਨ ਰੱਖਿਆ ਪਿਆ। ਇਹਦੇ ਵਿੱਚ ਆਪਾਂ ਹੈਂਗਿੰਗ ਕਰਨ ਵਾਸਤੇ,
ਹਜੇ ਇਹਦੇ ਵਿੱਚ ਮਤਲਬ ਕਿ ਸੂਟ ਹੈਗੇ ਜਿਹੜੇ ਆਪਾਂ ਉੱਥੇ ਨਹੀਂ ਲਗਾ ਸਕੇ, ਉਹ ਇੱਥੇ ਪਏ।
ਹਾਂ, ਉਹ ਹਜੇ ਤੈਂ ਤੂੰ ਮਾਰਨ ਵਾਲੀਆਂ ਨੇ
ਉਹ ਆਪਣੇ ਪੂਰੇ ਰੋਲ ਦੇ ਰੋਲ ਹੀ ਪਏ ਨੇ, ਆਪਾਂ ਦਿਖਾਏ ਨਹੀਂ ਹਜੇ ਵੀਡੀਓਜ਼ ਦੇ ਵਿੱਚ।
ਜੀ।
ਸੋ ਇੱਧਰ ਆਪਾਂ
ਆ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੀ ਥਾਨ ਥੂਨ ਹਜੇ ਰੱਖੇ ਆ ਲਿਆ ਕੇ, ਦੁਪੱਟਿਆਂ ਦੁਪੱਟਿਆਂ ਵਾਲੇ ਪਲੇਨ ਕੱਪੜੇ ਵਾਲੇ ਥਾਨ ਵਿੱਚ ਰੱਖੇ ਹੋਏ ਆ। ਸੋ ਇਹਦੇ ਵਿੱਚ ਆਪਣਾ ਇੱਕ ਬਲੂ ਕਲਰ ਦੀ ਲੜੀ ਲਗਾਈ ਹੋਈ ਹੈ, ਜਦੋਂ ਦਰਵਾਜ਼ਾ ਖੋਲ੍ਹਦੇ ਆ ਤੇ ਉਹ ਔਨ ਹੁੰਦੀ ਆ। ਦੇਖੋ ਕਿੰਨੀ ਘੈਂਟ ਲੱਗਦੀ, ਮਿੱਠਾ ਜਿਹਾ ਕਲਰ ਵਿੱਚ ਆ ਰਿਹਾ ਇਹਦੇ, ਹਨਾ।
ਸੋ ਇੱਧਰ ਆਪਣੇ ਥਾਨ ਵਗੈਰਾ ਸਾਰੇ ਰੱਖੇ ਹੋਏ ਆ। ਹੁਣ ਆਪਾਂ ਤੁਹਾਨੂੰ ਦਿਖਾਣੇ ਆ ਇੱਧਰਲੀ ਸਾਈਡ, ਇਹ ਵੀ ਆਪਣੀ ਵਧੀਆ, ਇਹ ਚ ਆਪਣੇ ਕੱਪੜੇ ਪਏ ਨੇ।
ਸੁੱਕਾ ਹੀ ਬਣਾਏ ਕੱਪੜਿਆਂ ਵਾਸਤੇ ਆ। ਸੋ ਜਿਹੜੇ ਹੈਂਗਰ ਸਾਡੇ ਕੋਲ ਹਜੇ ਕੋਈ ਵੀ ਨਹੀਂ ਹੈਗਾ ਸੀ, ਹੈਂਗਰਾਂ ਦਾ ਯਾਦ ਹੀ ਨਹੀਂ।
ਸੋ ਹੈਂਗਰ ਆਪਣੇ ਰਹਿੰਦੇ ਸੀਗੇ ਲਿਆਉਣ ਵਾਲੇ, ਉਹ ਆਪਾਂ ਲਿਆਉਂਦੇ ਨਹੀਂਗੇ।
ਸੋ
ਤੇ ਹੁਣ ਆਪਾਂ ਫੋਲਡ ਕਰਕੇ ਪੈਕ ਕਰਕੇ ਇਹਦੇ ਚ ਹੀ ਰੱਖਦੇ ਆ।
ਸੋ ਆਪਾਂ ਹੁਣ ਜਾਣਾ ਵਾ ਸ਼ਹਿਰ ਨੂੰ। ਹੂੰ ਤੇ ਮੇਨ ਜਿਹੜਾ ਹੈਗਾ ਕਿ ਮੈਂ ਥੋੜਾ ਜਿਹਾ, ਮੇਰੀ ਥੋੜੀ ਜਿਹੀ ਆਦਤ ਹੁੰਦੀ ਕਿ ਥੋੜਾ ਆਪਾਂ ਖਰਚਾ ਘਟਾ ਲਈਏ, ਤੇ ਇਹਦੀ ਥੋੜੀ ਆਦਤ ਹੁੰਦੀ ਕਿ ਯਾਰ ਚੀਜ਼ ਜਿਹੜੀ ਲਾਉਣੀ ਵਧੀਆ ਲਾਈਏ। ਹੁਣ ਇਹ ਇੱਧਰਲੇ ਰੈਕ ਦੇ ਵਿੱਚ ਆਪਣੇ ਪੰਜ ਬਣ ਗਏ ਖਾਨੇ
ਸੋ ਇੱਥੇ ਆਪਣੇ ਜਿੰਨੇ ਵੀ ਖਾਨੇ ਬਣੇ ਹੋਏ ਆ ਪੰਜ, ਸੋ ਇੱਥੇ ਆਪਣੇ ਸਾਰੇ ਅਲੱਗ-ਅਲੱਗ ਕਸਟਮਰਾਂ ਦੇ ਸੂਟ ਪਏ ਨੇ, ਕਿਉਂਕਿ ਮੈਨੂੰ ਯਾਦ ਆ ਜਦੋਂ ਯਾਦ ਨਾ ਕਰਨੀ ਪਵੇ ਕਿਸੇ ਦਾ ਸੂਟ ਕਿਸੇ ਦੇ ਵਿੱਚ ਰੱਖਿਆ ਜਾਂਦਾ ਹੈ ਨਾ, ਉਹ ਫਿਰ ਬਹੁਤ ਪ੍ਰੋਬਲਮ ਆਉਂਦੀ ਹੈ, ਕਿਉਂਕਿ ਸੇਮ ਸੇਮ ਸੂਟ ਹੁੰਦੇ ਕਈ ਵਾਰੀ ਆਪਾਂ ਨੂੰ ਸਾਰੇ, ਫਿਰ ਅਲੱਗ-ਅਲੱਗ ਫਿਰ ਨਾਪ ਚੈੱਕ ਕਰਨਾ ਪੈਂਦਾ ਵੀ ਕਿਹੜੇ ਨਾਪ ਤੇ ਕਿਹਦਾ ਬਣਿਆ ਹੋਇਆ ਹੈ।
ਜੀ। ਜੀ। ਅੱਛਾ, ਪੱਕੀ ਗੱਲ ਆ, ਮੈਂ ਤਾਂ ਕਦੇ ਨਹੀਂ ਚੇਤਾ ਰਹਿੰਦਾ।
ਯੈਸ।
ਇੱਕ ਚੀਜ਼ ਆ,
ਨਹੀਂ, ਵੈਸੇ ਤਾਂ ਮੈਂ ਖੁਦ ਹੀ ਕੱਲ ਹੀ ਆਪਣੇ ਆਪ ਹੀ ਰੱਖੇ ਆ।
ਹੂੰ ਹੂੰ ਮੈਂ ਇਹਦੇ ਨਾਲ ਤਾਂ ਤੁਰਿਆ ਫਿਰਦਾ, ਬਟ ਮੈਨੂੰ ਨਹੀਂ ਕੋਈ ਚੀਜ਼ ਦਾ ਪਤਾ ਹੈਗਾ ਵੀ ਕਿਹੜਾ ਸੂਟ ਕਿਹਦਾ ਵਾ, ਨਾ ਮੰਮੀ ਨੂੰ ਪਤਾ, ਇਹ ਮਨਪ੍ਰੀਤ ਨੂੰ ਪਤਾ ਵਾ ਕਿਹਦਾ ਹੈਗਾ।
ਹੂੰ
ਮੇਰੀ ਚੀਜ਼ਾਂ ਬਸ ਸਾਹਮਣੇ ਪਈਆਂ ਰਹਿਣ।
ਤੇ ਆਪਾਂ ਨਾ ਆਹ ਵਾਲਾ ਸੂਟ ਇੱਕ ਹੀ ਲੈ ਕੇ ਆਏ ਸੀ, ਬਟ ਇਹ ਬਣਿਆ ਬਹੁਤ ਜ਼ਿਆਦਾ ਸੋਹਣਾ
ਅੱਛਾ ਚਲੋ ਬੁਟੀਕ ਤੇ ਫਿਰ ਦਿਖਾਈਏ ਯਾਰ, ਸ਼ੁਰੂਆਤ ਕਰੀਏ, ਇੱਕ ਸੂਟ ਦਾ ਦਿਖਾਓ ਨਾ ਅੱਜ ਵਾਲੀ ਵੀਡੀਓ 'ਚ, ਫਿਰ ਸਪੈਸ਼ਲ ਸੂਟ ਵਾਲੀ ਵੀਡੀਓ ਬਣਾ ਲਵਾ ਕੇ ਆਵਾਂਗੇ।
ਆ। ਇਹ ਵਾਲਾ ਸੂਟ ਆਪਣਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ।
ਇਹਦੇ ਵਿੱਚ ਲੈਸਸ ਇਨਕਲੂਡ ਕੀਤੀਆਂ ਹੋਈਆਂ ਲੌਂਗ ਵਿੱਚ ਆਪਾਂ ਬਟਨ ਆਰਮ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ, ਬਾਂਹ ਦਾ ਡਿਜ਼ਾਈਨ, ਲੈਸ ਲਗਾਈ ਹੋਈ ਆ।
ਹੂੰ
ਇਹ ਸਿੰਪਲ ਜਿਹਾ ਸੂਟ ਸੀ ਕਾਟਨ ਦਾ ਤੇ ਬਹੁਤ ਸੋਹਣਾ ਬਣ ਗਿਆ।
ਠੀਕ, ਅੱਛਾ ਠੀਕ ਹੈ, ਚਲੋ।
ਯੈਸ,
ਸੋ ਇੱਕ ਇੱਕ ਆਪਣਾ ਆ ਗਿਆ ਇੱਥੇ ਸਾਹਮਣੇ ਮੇਨ ਤੇ ਕਾਊਂਟਰ ਆ ਗਿਆ, ਠੀਕ ਆ। ਜਿਹੜਾ ਕਾਊਂਟਰ ਦਾ ਸਰਮੇਕਾ ਲੱਗਾ, ਇਹ ਬੜੇ ਚੋਇਸ ਦੇ ਨਾਲ ਕੀਤਾ ਹੋਇਆ ਸੀ। ਇਹਦੇ ਉੱਤੇ ਕੱਚ ਦਾ ਲੱਗਾ ਹੋਇਆ ਵਾ ਚਾਰ ਚੁਫੇਰੇ। ਤੇ ਜਿਹੜਾ ਆਹ ਜਿਹੜਾ ਸਰਮੇਕਾ ਮੰਗਾਇਆ ਸੀਗਾ, ਇਹ ਆਪਾਂ ਮੋਹਾਲੀ ਤੋਂ ਮੰਗਾਇਆ ਸੀਗਾ ਤੇ ਇੱਥੋਂ ਮਿਲਿਆ ਨਹੀਂ ਸੀਗਾ। ਜਿਹੜਾ ਸਰਮੇਕਾ ਲੱਗਾ, ਇਹ ਮੋਹਾਲੀ ਤੋਂ ਸਪੈਸ਼ਲ ਮੰਗਾਇਆ ਸੀ ਅਸੀਂ, ਠੀਕ ਆ। ਤੇ ਇੱਧਰ ਤਾਂ ਆਪਣਾ ਹੋ ਗਿਆ ਸੀਗਾ ਤੇ ਹੁਣ ਆਪਾਂ ਮੇਨ ਆਉਣੇ ਆ ਕਾਬੋਰਡ ਦੀ ਨਾਲ ਵਾਲੀ ਸਾਈਡ ਨੂੰ। ਤੇ ਕਾਬੋਰਡ ਦੇ ਨਾਲ ਵਾਲੀ ਸਾਈਡ ਤੇ ਆਪਾਂ ਲਾਏ ਹੋਏ ਆ ਲੂਫਰ। ਇਹ ਲੂਫਰ ਥੋੜੀ ਹੋਰ ਵੈਰਾਈਟੀ ਆ ਜਾਂਦੀ ਆ। ਇਹ ਲੂਫਰ ਸਭ ਤੋਂ ਕੋਸਟਲੀ ਨੇ ਜਿਹੜੇ ਲੱਗੇ ਹੋਏ ਨੇ ਆਪਣੇ ਸ਼ੋਰੂਮ ਦੇ ਵਿੱਚ। ਸੋ ਉਧਰਲੀ ਸਾਈਡ ਵੀ ਲੂਫਰ ਹੀ ਲਾਏ ਹੋਏ ਨੇ ਬੈਕ ਜਿਹੜੇ ਹੈਗੇ ਆ, ਤੇ ਦੇਖ ਸਕਦੇ ਹੋ।
ਇਹ ਵਾਲਾ ਆਪਣਾ ਬਹੁਤ ਸੋਹਣਾ ਬਣਿਆ ਹੈ। ਲੋਫਰ ਸਾਰਿਆਂ ਨੂੰ ਬਹੁਤ ਪਸੰਦ ਹੁੰਦੇ ਨੇ।
ਹੂੰ ਇਹ ਲੂਫਰ ਲਾਉਣ ਨੂੰ ਆਪਾਂ ਜ਼ਿਆਦਾ ਕੁਆਂਟੀਟੀ ਵਿੱਚ ਵੀ ਲਾ ਸਕਦੇ ਸੀਗੇ, ਬਟ ਇਹਨੂੰ ਲਾਉਣ ਵਾਸਤੇ ਸਿਲੀਕੋਨ ਲੱਗਦੀ ਆ ਤੇ ਸਿਲੀਕੋਨ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਆ। ਇੱਕ ਲੂਫਰ ਤੇ ਇੱਕ ਸਿਲੀਕੋਨ ਲੱਗ ਜਾਂਦੀ। ਸੋ ਲੂਫਰ ਸਿਰਫ ਛੇ ਇੰਚ ਦਾ ਸੀਗਾ, ਬਹੁਤ ਛੋਟਾ ਸਾਈਜ਼ ਸੀਗਾ ਤੇ ਮਹਿੰਗਾ ਬਹੁਤ ਜ਼ਿਆਦਾ ਸੀਗਾ, ਤਾਂ ਵੀ ਥੋੜਾ ਚੱਲ ਗਏ। ਤੇ ਨਾਲ ਹੀ ਆਪਣਾ ਆ ਗਿਆ ਜਿਹਦੇ ਵਿੱਚ ਤੁਸੀਂ ਵੀਡੀਓ ਦੇਖ ਸਕਦੇ ਹੋ ਆਪਣਾ ਸ਼ੀਸ਼ਾ। ਤੇ ਸ਼ੀਸ਼ਾ ਆਪਾਂ ਦੀ ਜਿਹੜੀ ਲੈਂਥ ਹੈਗੀ ਆ ਅੱਠ ਫੁੱਟ ਆ, ਅੱਠ ਬਾਈ ਸਾਢੇ ਤਿੰਨ ਫੁੱਟ, ਠੀਕ ਆ। ਇੱਥੇ ਆਪਾਂ ਤੁਹਾਡੇ ਲਈ ਵੀਡੀਓ ਵਗੈਰਾ ਸ਼ੂਟ ਕਰਿਆ ਕਰਾਂਗੇ, ਜਿਹੜੇ ਮਨਪ੍ਰੀਤ ਦੇ ਨਵੇਂ ਆਪਣੇ ਸੂਟ ਡਿਜ਼ਾਈਨ ਲਾਂਚ ਹੋਣਗੇ, ਸੋ ਇੱਥੇ ਆਪਣੀਆਂ ਵੀਡੀਓ ਉਹ ਆਪਾਂ ਸ਼ੂਟ ਕਰਿਆ ਕਰਾਂਗੇ।
ਹੁਣ ਆਪਾਂ ਪ੍ਰੋਪਰ ਵੀਡੀਓ ਬਣਾ ਕੇ ਪਾਇਆ ਕਰਾਂਗੇ ਸਾਰੀਆਂ।
ਸੋ ਇਹ ਵੀਡੀਓ ਦੇ ਇਹ ਸ਼ੀਸ਼ਾ ਲਾਉਣ ਦੇ ਨਾਲ ਥੋੜਾ ਮੈਨੂੰ ਸੌਖਾ ਹੋ ਜਾਊਗਾ, ਕਿਉਂਕਿ ਜਿੰਨੀਆਂ ਵੀਡੀਓ ਸੀ ਮੈਨੂੰ ਬਣਾ ਕੇ ਦੇਣੀਆਂ ਪੈਂਦੀਆਂ, ਸਾਨੂੰ ਕੁਝ ਵੀਡੀਓ ਮਨਪ੍ਰੀਤ ਆਪਦੀਆਂ ਆਪ ਬਣਾ ਸਕਦੀ। ਤੇ ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਸਾਨੂੰ ਦੋਨਾਂ ਨੂੰ ਇਦਾਂ ਵੀਡੀਓ ਆਪ ਹੀ ਬਣਾ ਸਕਦੀ, ਠੀਕ ਆ। ਇਹਦੇ ਚਾਰ ਚੁਫੇਰੇ ਜਿਹੜੇ ਆਪਾਂ ਸ਼ੀਸ਼ਾ ਹੈਗਾ ਸੀਗਾ, ਇਹਦੇ ਆਪਾਂ ਈਚਿੰਗ ਕਰਕੇ ਇਹਨੂੰ ਦਿੱਤਾ ਹੋਇਆ ਆਪਾਂ ਬੈਕਗ੍ਰਾਉਂਡ ਇਹਦਾ ਲਾਈਟ ਲਾਤੀ ਸੀ ਇਹਦੇ ਪਿੱਛੇ। ਸੋ ਇਹ ਚਾਰ ਚੁਫੇਰੇ ਰਾਉਂਡ ਲਾਈਟ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਕੀ ਹੁੰਦਾ ਕਿ ਵੀਡੀਓ ਬਣਾਉਂਦੇ ਫੇਸ ਤੇ ਵੀਡੀਓ ਆਪਣੀ ਫੇਸ ਤੇ ਲਾਈਟ ਵਧੀਆ ਵੀਡੀਓ ਬਣੂਗੀ, ਫੇਸ ਤੇ ਲਾਈਟ ਬਣੂਗੀ ਲੱਗੂਗੀ, ਠੀਕ ਆ। ਸੋ ਨੀਚੇ ਆ ਕੇ ਦਰਾਜ, ਚਾਰ ਵੱਡੇ ਦਰਾਜ ਬਣੇ ਹੋਏ ਆ, ਆਓ ਤੁਸੀਂ ਦੇਖ ਸਕਦੇ ਹੋ। ਇੱਥੇ ਕੱਪੜੇ ਵਗੈਰਾ, ਲਾਈਸਾਂ ਲੂਸਾਂ ਦਾ ਸਮਾਨ ਸਾਰਾ ਇੱਥੇ ਉਹ ਪਿਆ ਹੋਇਆ ਹਨਾ। ਇਹੀ ਰੱਖਿਆ ਸੀ ਨਾ, ਮੈਨੂੰ ਤਾਂ ਪਤਾ ਨਹੀਂ ਕੱਲ ਜੀ।
ਲੈਸਾਂ ਹੀ ਨੇ ਇਹਦੇ ਚ। ਉਹਦੇ ਚ ਵੀ ਆਪਾਂ ਥੋੜਾ ਜਿਹਾ ਜੱਸ ਦਾ ਸਮਾਨ ਉਹਦੇ ਚ ਐਡਜਸਟ ਕੀਤਾ।
ਨਹੀਂ ਠੀਕ ਆ। ਇੱਥੇ ਆਪਣਾ ਅੱਗੇ ਆ ਗਿਆ ਸ਼ੀਸ਼ਾ ਆ ਗਿਆ ਸੀ। ਸੋ ਜਿਹੜੇ ਆਹ ਦੇਖ ਸਕਦੇ ਹੋ, ਇਹ ਵੀ ਲੂਫਰ ਲੱਗੇ ਹੋਏ ਨੇ। ਸੋ ਇੱਥੇ ਆਪਣਾ ਹੈਗਾ ਦਰਵਾਜ਼ਾ, ਠੀਕ ਹੈ। ਦਰਵਾਜ਼ੇ ਨੂੰ ਆਪਾਂ ਲਕੋਤਾ ਤੇ ਉੱਪਰ ਲੱਗਾ ਹੋਇਆ ਸੀਗਾ ਇੱਥੇ ਇੱਥੇ ਸ਼ੀਸ਼ਾ ਸੀਗਾ, ਸੋ ਉਹਨੂੰ ਵੀ ਆਪਾਂ ਢੱਕਤਾ। ਇਹ ਇਦਾਂ ਲੱਗਦਾ ਜਿਵੇਂ ਲੱਕੜ ਲੱਗੀ ਹੁੰਦੀ, ਤੁਸੀਂ ਦੇਖ ਸਕਦੇ ਹੋ।
ਐ ਮਜ਼ਬੂਤ ਆ ਪੂਰਾ, ਇਦਾਂ ਦੀ ਗੱਲ ਹੈਗੀ।
ਨਹੀਂ, ਆਈਡੀਆ ਜਸਟ ਕਹਿੰਦੇ ਚਲੋ ਆਪਾਂ ਨਾ ਗੇਟ ਨੂੰ ਕਵਰ ਕਰ ਦਿੰਨੇ ਆ, ਤੇ ਫਿਰ ਸ਼ੀਸ਼ੇ ਦਾ ਰਹਿ ਗਿਆ।
ਹੂੰ
ਮੈਂ ਕਿਹਾ ਫਿਰ ਸ਼ੀਸ਼ਾ ਵੀ ਕਵਰ ਕਰ ਦੋ, ਹੁਣ ਜ਼ਿਆਦਾ ਸੋਹਣਾ।
ਹਾਂ, ਸ਼ੀਸ਼ਾ ਪੁਰਾਣਾ ਜਿਹਾ ਲੱਗਦਾ ਕਿਉਂਕਿ ਇਹਨੂੰ ਪੁਰਾਣੇ ਰੂਮ ਨੂੰ ਵਿੱਚ ਆਪਾਂ ਵਿੱਚ ਵਰਤ ਲਿਆ। ਤੇ ਆਹ ਉੱਤਰ ਲਾਈਟ ਲੱਗੀ ਹੋਈ ਜਿਹੜੀ ਘੁੰਮਦੀ ਵੀ ਆ ਤੇ ਇਹ ਕਾਫੀ ਕਲਰ ਕੱਢਦੀ ਆ।
ਇਹ ਐਸ਼ ਦੀ ਫੇਵਰਟ ਲਾਈਟ ਆ।
ਇਹ ਇਹ ਐਸ਼ ਨੇ ਲਈ ਸੀ ਫੇਵਰਟ, ਐਸ਼ ਦੀ ਫੇਵਰਟ ਲਾਈਟ ਆ ਇਹ, ਠੀਕ ਆ। ਆ ਬੈਕ ਸਾਈਡ ਜਿਹੜੀ ਹੈਗੀ ਆਪਾਂ ਲੂਫਰ ਲਗਾਤੇ ਪਰਲੀ ਕੰਧ ਤੱਕ, ਤੇ ਆ ਆਪਣਾ ਮੇਨ ਆ ਗਿਆ ਜਿਹੜਾ
ਇਹ ਚੀਜ਼ ਸੀਗਾ ਆਪਣਾ ਕੈਬਨ। ਵੈਸੇ ਵਿਆਹ ਤੋਂ ਪਹਿਲਾਂ ਇਹ ਯੂਜ਼ ਕਰਦੇ ਸੀ ਜਸ ਹੁਣੀ, ਤੇ ਜਦੋਂ ਆਫਟਰ ਮੈਰਿਜ ਦਾਜ ਵਾਲੀ ਕੀ ਕਹਿ ਸਕਦੇ ਆ, ਐਲਸੀਡੀ ਮਿਲ ਗਈ, ਫਿਰ ਇਹ ਬੇਕਾਰ ਹੋ ਗਿਆ।
ਹੂੰ ਐਲ ਸੀ ਡੀ ਮਿਲ ਗਈ। ਹੂੰ
ਤੇ ਫਿਰ ਬਾਅਦ ਦੇ ਵਿੱਚ ਜਸ ਨੇ ਕੀ ਕੀਤਾ, ਕਨਵਰਟ ਕਰਾਇਆ ਵੀ ਆਪਾਂ ਇਹਨੂੰ ਐਸ਼ ਦੀ ਅਲਮਾਰੀ ਬਣਾ ਦਿੰਦੇ ਆ। ਉਦੋਂ ਅਲਮਾਰੀ ਤਾਂ ਨਹੀਂ ਬਣੀ, ਜਸਟ ਇੱਕ ਆਹ ਖਾਨਾ ਸੀਗਾ ਜਿਹੜਾ ਆਪਣਾ ਪੂਰਾ ਰੈਡੀ ਸੀ, ਨੀਚੇ ਕੁਝ ਵੀ ਨਹੀਂ ਸੀਗਾ।
ਹੂੰ
ਤੇ ਹੌਲੀ ਹੌਲੀ ਫਿਰ ਆਪਾਂ ਨੇ,
ਆ ਇਧਰ ਆ ਗਿਆ ਆਪਣਾ ਦਰਵਾਜ਼ਾ, ਮੇਨ ਕੋਠਾ ਜਿਹੜਾ ਹੈਗਾ ਉਹ ਆ ਜਾਂਦਾ ਇਧਰਲੀ ਪਾਸੇ।
ਬਟ ਹੁਣ ਸੋਹਣੀ ਲੱਗਦੀ ਹੈ, ਬਣ ਗਿਆ।
ਹੂੰ ਹੂੰ ਹੂੰ
ਹੂੰ ਆਪਣੀਆਂ ਕਲਰਫੁੱਲ ਲੈਸਾਂ ਨੇ, ਇਹਦੇ ਚ ਵਾਈਟ ਨੇ, ਉਹ ਚ ਗੋਲਡਨ।
ਜਿਹੜੀ ਆਪਣੀ ਆ ਸੀਗਾ ਇਹ ਇਹ ਉਹ ਕੈਮਰਾ ਜਿਹਦੇ ਵਿੱਚ ਪਹਿਲਾਂ ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਟੀਵੀ ਦੇਖਿਆ, ਸੋ ਇਹਦੇ ਨਾਲ ਵੀ ਅਟੈਚਮੈਂਟ ਸੀਗੀ। ਤੇ ਇਹਨੂੰ ਮੈਂ ਕਿਹਾ ਚੱਲ ਆਪਾਂ ਇਹਦੇ ਦਰਵਾਜ਼ੇ ਲਵਾ ਕੇ ਇਹਨੇ ਕੰਮ ਲੈ ਲਾਂਗੇ ਜਾਂ ਪਲੇਸਾਂ ਵਗੈਰਾ ਰੱਖ ਸਕਦੇ। ਬਾਕੀ ਜਿਹੜਾ ਮੇਰਾ ਮਿਊਜ਼ਿਕ ਦਾ ਸਮਾਨ ਆ ਸਾਰਾ ਇਹਦੇ 'ਚ ਹੀ ਆ, ਤੁਸੀਂ ਦੇਖ ਸਕਦੇ ਹੋ ਸਪੀਕਰ ਵਗੈਰਾ ਵਿੱਚ ਰੱਖੇ ਹੋਏ ਨੇ। ਇੱਕ ਸਪੀਕਰ ਆ ਪਿਆ ਹੋਇਆ ਵਾ ਤੇ ਇੱਕ ਸਭ ਤੋਂ ਵੱਡਾ ਸਪੀਕਰ ਥੱਲੇ ਪਿਆ ਹੋਇਆ, ਦੇਖ ਸਕਦੇ ਹੋ। ਕੁਛ ਮਨਪ੍ਰੀਤ ਨੇ ਥੱਲੇ ਲਾਈਸਾਂ ਵਗੈਰਾ ਰੱਖਤੀਆਂ ਨੇ ਉਹ ਉੱਥੇ, ਠੀਕ ਆ।
ਇੱਧਰ ਕਲਰਫੁੱਲ ਆ, ਉਧਰ ਵਾਈਟ ਆ, ਤੇ ਜਸਟ ਉਧਰ ਜਿਹੜੇ ਆਪਾਂ ਉਧਰ ਰੱਖਿਆ ਵਾ ਡਰਾਅਰ ਦੇ ਵਿੱਚ, ਉਧਰ ਆਪਾਂ ਰੱਖੀਆਂ ਨੇ ਗੋਲਡਨ ਕਲਰ।
ਇਹ ਸਿਰਫ ਸਾਨੂੰ ਹੂੰ ਅੱਛਾ, ਕਲਰਫੁੱਲ ਇੱਧਰ ਰੱਖਤੀਆਂ ਨੇ,
ਕਲਰਫੁੱਲ ਤੇ ਵਾਈਟ ਅਲੱਗ-ਅਲੱਗ ਨੇ,
ਓਕੇ ਠੀਕ ਆ। ਸੋ ਜਿਹੜਾ ਇਹ ਕੈਮਰਾ ਤਿਆਰ ਕੀਤਾ ਨਹੀਂ, ਇਹਦੇ ਉੱਤੇ ਬਚਿਆ ਕੁਝ ਸਮਾਨ ਲਾਇਆ ਹੋਇਆ, ਇਹਨੂੰ ਵਧੀਆ ਬਣ ਗਿਆ ਇੰਨੇ ਨਾਲ ਹੀ ਹਨਾ। ਕਿਉਂਕਿ ਜਿੱਦਾਂ ਤੁਸੀਂ ਮਿਸਤਰੀ ਨਾਲ ਮਜ਼ਾਕ ਕਰਦੇ, ਮਿਸਤਰੀ ਕਹਿੰਦਾ ਮੈਂ ਸੀਟ ਦਾ ਹਿਸਾਬ ਲੈਣਾ, ਮੈਂ ਕਿਹਾ ਮਿਸਤਰੀ ਨੂੰ ਸੀਟ ਦਾ ਹਿਸਾਬ ਹੀ ਦੇਵਾਂ, ਪਰ ਸੀਟ ਅਸੀਂ ਪੂਰੀ ਲਵਾਉਣੀ ਆ, ਅਸੀਂ ਕਿਤੇ ਮਰਜ਼ੀ ਲਵਾਈਏ। ਹੁਣ ਟੋਟੇ ਟਾਟੇ ਸਾਰੇ ਕਰਵਾ ਕੇ ਹੁਣ ਇਹਦਾ ਨਾ ਇੱਕ ਸੈ ਆਪਣਾ ਘਟ ਗਿਆ ਸੀਗਾ। ਹੁਣ ਮੈਨੂੰ ਮਿਸਤਰੀ ਕਹਿੰਦਾ ਬਾਈ ਇਹ ਤਾਂ ਹੁਣ ਪੂਰੇ ਲੱਗਣੇ ਹੀ ਨਹੀਂ, ਇਹਦਾ ਪੀਸ ਹੀ ਨਹੀਂ ਪੂਰੇ ਹੋਣੇ। ਮੈਂ ਕਿਹਾ ਤੁਸੀਂ ਇਦਾਂ ਕਰੋ, ਆਹ ਵਿੱਚ ਜੋੜ ਪਾ ਦਿਓ ਇਹਦੇ, ਇੱਥੇ ਨਾਲ ਦਾ ਡਿਜ਼ਾਈਨ ਦੇਤਾ ਆਪਾਂ, ਨਾਲੇ ਹੁਣ ਲਾਉਣ ਆਪਣੇ ਦੋਨੇ ਟੋਟੇ ਲੱਗ ਗਏ ਨਾ, ਟੋਟੇ ਲੱਗਾ ਨਹੀਂ ਪਤਾ ਲੱਗਾ। ਸੋ ਇਦਾਂ ਵਿਉਂਤ ਦੇ ਨਾਲ ਦਸ ਦਸ ਕੇ ਮਿਸਤਰੀਆਂ ਤੋਂ ਕਾਫੀ ਕੰਮ ਆਪਾਂ ਕਰਵਾ ਲਏ ਸੀਗੇ। ਸੋ ਬਾਕੀ ਮਿਸਤਰੀ ਵੀ ਆਪਣਾ ਭਰਾ ਸੀਗਾ, ਬਹੁਤ ਨਾਈਸ ਬੰਦਾ ਸੀਗਾ ਉਹ, ਤੇ ਜਿੱਦਾਂ ਉਹਨੂੰ ਕੀਤਾ ਉਹਨੇ ਉਦਾਂ ਹੀ ਆਪਣੇ ਦੇ ਨਾਲ ਸਾਰਾ ਉਦਾਂ ਉਹਨੇ ਕਰ ਲਿਆ ਵਿਚਾਰੇ ਨੇ, ਜਿੱਦਾਂ ਉਹਨੂੰ ਦੱਸ ਦੱਸ ਕੇ ਸਾਰਾ ਕਰਵਾ ਲਿਆ, ਠੀਕ ਆ। ਤੇ ਬੈਕਗ੍ਰਾਉਂਡ ਜਿਹੜਾ ਇੱਕ ਆ ਗਿਆ, ਇੱਥੇ ਆਪਾਂ ਲਾਇਆ ਹੋਇਆ ਵਾਲਪੇਪਰ, ਆਹ ਵਾਲਪੇਪਰ ਲੱਗਾ ਹੋਇਆ ਸਾਰਾ। ਸੋ ਸਾਰਿਆਂ ਨੇ ਕਮੈਂਟ ਕੀਤੇ ਬਾਈ ਲਾਈਟ ਕਲਰ ਜ਼ਰੂਰ ਲਾਇਓ, ਬੜਾ ਡਾਰਕ ਕਲਰ ਨਾ ਲਾਇਓ। ਸੋ ਇਹ ਥੋੜਾ ਜਿਹਾ ਹਲਕਾ ਜਿਹਾ ਡਾਰਕ ਕਹਿ ਸਕਦੇ ਆ ਕਿ ਇੱਕ ਆਪਾਂ ਦੋ ਕੰਧਾਂ ਤੇ ਲਾਇਆ ਹੋਇਆ, ਬਾਕੀ ਤਾਂ ਸਾਰੀਆਂ ਕੰਧਾਂ ਇਦਾਂ ਹੀ ਕਵਰ ਹੋ ਗਈਆਂ ਨੇ। ਤੇ ਇਧਰਲੀ ਸਾਈਡ
ਕਿਉਂਕਿ ਪਹਿਲਾਂ ਸਾਡੀ ਕੋਈ ਪਲੈਨਿੰਗ ਨਹੀਂ ਸੀਗੀ ਆਪਾਂ ਇੱਧਰ ਲੁੱਫਰ ਲਾ ਕੇ ਉਹਨੂੰ ਰੈਡੀ ਕਰਾਂਗੇ, ਤਾਂ ਕਰਕੇ ਅਸੀਂ ਕਿਹਾ ਸੀ ਇੱਕ ਕੰਧ ਆਪਾਂ ਡੈਕੋਰੇਟ ਕਰਾਂਗੇ, ਤੇ ਨਹੀਂ ਤਾਂ ਹੋ ਸਕਦਾ ਸੀ ਸਾਰਾ ਹੀ ਵਾਈਟ ਹੀ ਕਰ ਦਿੰਦੇ।
ਜੀ
ਬਟ ਹੁਣ ਵੀ ਬਹੁਤ ਸੋਹਣਾ ਲੱਗਦਾ, ਇਹ ਵੀ ਅਲੱਗ ਲੁੱਕ ਆਉਂਦੀ ਹੈ ਇਹਦੀ ਵੀ।
ਆਪਦਾ ਭਾਂਡਾ ਆਪ ਹੀ ਸਲਾਈ ਜਾਂਦੀ ਆ, ਕਹਿੰਦੀ ਬਹੁਤ ਸੋਹਣਾ ਲੱਗਦਾ ਪਿੱਛੇ।
ਕਿਉਂਕਿ ਮਨਪ੍ਰੀਤ ਨੇ ਸਿਲੈਕਟ ਕੀਤਾ ਹੋਇਆ ਨਾ ਇਹ ਵਾਲਪੇਪਰ।
ਨਹੀਂ, ਮੈਂ ਵਾਈਟ ਕੀਤਾ ਸੀਗਾ, ਤੁਸੀਂ ਕਿਹਾ ਸੀ ਕਲਰਫੁਲ ਲਾਉਣਾ, ਫਿਰ ਉਹਦੇ ਨਾਲ ਰਲਦਾ ਮਿਲਦਾ ਆਪਾਂ ਇਹ ਕਲਰ।
ਇਹ ਫਿਰ ਦੋਨੇ ਕੰਧਾਂ ਲਾਈਟ ਹੋ ਜਾਣੀਆਂ ਸੀਗੀਆਂ, ਤੇ ਜਿਹੜੀ ਆਹ ਵਾਲੀ ਕੰਧ ਆ ਇੱਧਰ ਉੱਪਰ ਜਮਾਂ ਲਾਈਟ ਯੂਜ਼ ਕੀਤਾ ਹੋਇਆ। ਆਹ ਵਾਲਪੇਪਰ ਬਿਲਕੁਲ ਲਾਈਟ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਵੀਡੀਓ 'ਚ ਨਹੀਂ ਆ ਰਹੀ, ਹਲਕੀ ਹਲਕੀ ਚਮਕ ਵੀ ਹੈ ਵਿੱਚ ਤੇ ਘੈਂਟ ਲੱਗਦਾ ਪੂਰਾ ਇਹ ਵੀ। ਸੋ ਇੱਥੇ ਆਪਣੇ ਕੱਪੜੇ ਟੰਗੇ ਜਾਣਗੇ ਸਾਰੇ, ਥੱਲੇ ਲੱਕੜ ਲੱਗੀ ਹੋਈ ਆ ਤੇ ਇਹਦੇ ਮਤਲਬ ਕਿ ਜਿਹੜੇ ਫਲੋਰ ਦੇ ਨਾਲ ਟੱਚ ਨਹੀਂ ਕਰਨਗੇ ਕੱਪੜੇ, ਕਿਉਂਕਿ ਸਾਰੇ ਕੱਪੜੇ ਹੁਣ ਜਿਹੜੇ ਆਪਣੇ ਬਾਬੇ ਦੀ ਕਿਰਪਾ ਦੇ ਨਾਲ ਜਿੰਨੇ ਹੁਣ ਆਪਾਂ ਬਣਾਉਣੇ, ਨਵੇਂ ਨਵੇਂ ਡਿਜ਼ਾਈਨ ਲਾਂਚ ਕਰਨੇ ਨੇ, ਸਾਰੇ ਬਹੁਤ ਮਹਿੰਗੇ ਹੋਣਗੇ। ਤੇ ਬਟ ਇਹ ਨਹੀਂ ਹੋਊਗਾ ਕਿ ਥੱਲੇ ਆਪਾਂ ਇੱਥੇ ਜੇ ਆਪਾਂ ਨੀਚੇ ਛੱਡ ਦਿੰਦੇ ਤੇ ਇੱਥੇ ਆਪਾਂ ਝਾੜੂ ਪੋਚਾ ਕਰੀ ਜਾਂਦੇ ਤੇ ਮਹਿੰਗੇ ਮਹਿੰਗੇ ਕੱਪੜਿਆਂ ਦੇ ਨਾਲ ਬੋਕਰਾਂ ਵੱਜੀ ਜਾਂਦੀਆਂ ਜਾਂ ਪੋਚੇ ਵੱਜੀ ਜਾਂਦੇ ਆ। ਸੋ ਇਸੇ ਕਰਕੇ ਜਿਹੜੀ ਆ ਲੱਕੜ ਲੱਗੀ ਹੋਈ ਆ ਉੱਪਰ, ਤੇ ਇਹਦੇ ਨਾਲ ਥੱਲੇ ਫਲੋਰ ਨੂੰ ਟੱਚ ਨਹੀਂ ਕਰਨਗੇ ਲਹਿੰਗੇ ਜਿਹੜੇ ਆਪਾਂ ਲਾਵਾਂਗੇ, ਠੀਕ ਆ। ਹੁਣ ਆਉਣੇ ਆਪਾਂ ਛੱਤ ਤੇ, ਜਿਹੜੀ ਆਪਣੀ ਮੇਨ ਸੀਗੀ, ਜਿਹਨੇ ਜਿਹੜੀ ਆਪਣੇ ਕਹਿੰਦੇ ਜਿਹੜੀ ਮੇਨ ਜਿਹਨੇ ਆਪਾਂ ਇਸ ਰੂਮ ਦੀ, ਇਸ ਸ਼ੋਰੂਮ ਦੀ ਜਿਹਨੇ ਸ਼ੋਭਾ ਵਧਾਈ ਆ। ਹੁਣ ਤੁਸੀਂ ਛੱਤ ਉੱਪਰ ਦੇਖ ਸਕਦੇ ਹੋ, ਉੱਪਰ ਕੀਤੀ ਆਪਾਂ ਡਾਊਨ ਸੀਲਿੰਗ, ਡਾਊਨ ਸੀਲਿੰਗ ਕੀਤੀ ਆ ਪੀ ਵੀ ਸੀ ਦੀ ਆਪਾਂ। ਤੇ ਮੈਂ ਦਿਖਾਉਣਾ ਬੈਕ ਕੈਮਰੇ ਨਾਲ ਦਿਖਾਉਣਾ, ਇਦਾਂ ਔਖਾ ਲੱਗਦਾ। ਸੋ ਛੱਤ ਤੇ ਲਾਈਆਂ ਹੋਈਆਂ ਆਪਾਂ ਆ ਲਾਈਟਾਂ, ਕਿਉਂਕਿ ਤਿੰਨ ਬਾਕਸ ਸੀ ਉੱਪਰ, ਸੈਂਟਰ 'ਚ ਲਾਈ ਹੋਈ ਆ ਬਟਰਫਲਾਈ ਇਹਦੀ, ਤੁਸੀਂ ਦੇਖ ਸਕਦੇ ਹੋ, ਜੋ ਕਿ ਬਹੁਤ ਘੈਂਟ ਲੱਗਦੀ ਆ। ਤੇ ਇਹ ਆਪਾਂ ਨੂੰ ਹਮੇਸ਼ਾ ਮਿਲੀ ਹੋਈ ਇੱਕ ਸੀਗੀ ਇਹ, ਹਨਾ, ਪੀਸ ਇੱਕ ਹੀ ਸੀਗਾ।
ਇਹ ਇੱਕ ਹੀ ਪੀਸ ਸੀਗਾ, ਸੋ ਫਿਰ ਇਹਦੇ ਨਾਲ ਆਪਾਂ ਇਹ ਦੋ ਐਡ ਕੀਤੇ ਸੀਗੇ, ਲੁੱਕ ਸੋਹਣੀ ਲੱਗਦੀ ਇਹਦੇ ਨਾਲ।
ਹਾਂ, ਇਹਦੇ ਨਾਲ ਇੱਕ ਉਰਲੀ ਸਾਈਡ ਵਾਲਾ, ਇੱਕ ਪਰਲੀ ਸਾਈਡ ਵਾਲਾ, ਇਹ ਅਸੀਂ ਨਾਲ ਜਚਾਏ ਨੇ। ਇਹਨੂੰ ਜਦੋਂ ਆਪਾਂ ਬੰਦ ਕਰਕੇ ਚਲਾਉਣੇ, ਇਹਨਾਂ ਵਿੱਚ ਵੀ ਕਲਰ ਚੇਂਜ ਕਰਦੇ ਨੇ। ਹੁਣ ਵਾਰਮ ਆ, ਫਿਰ ਲਾਈਟ ਹੋ ਜਾਂਦੇ, ਫਿਰ ਤਿੰਨ ਕਲਰ, ਤਿੰਨ ਫੀਚਰ ਨੇ ਇਹਦੇ ਲਾਈਟਾਂ ਵਿੱਚ ਇਹਦੀ ਵੀ, ਕਿ ਹੌਲੀ ਹੌਲੀ ਗ੍ਰਾਫਿਕ ਜਿਹਨੂੰ ਆਪਾਂ ਆਪਾਂ ਸ਼ੋਰੂਮ ਉਸ ਹਿਸਾਬ ਨਾਲ ਬਣਾਇਆ ਕਿ ਜਦੋਂ ਆਪਾਂ ਇੱਕ ਵਾਰੀ ਲਾਈਟਾਂ ਚੇਂਜ ਕਰਾਂਗੇ ਨਾ ਇਹਦੀਆਂ, ਤਾਂ ਸਾਰੇ ਦਾ ਸਾਰੇ ਦਾ ਮਤਲਬ ਕਿ ਗ੍ਰਾਫਿਕ ਚੇਂਜ ਹੋ ਜਾਊਗਾ, ਲਾਈਟਾਂ ਦਾ ਕਲਰ ਸਾਰੀਆਂ ਦਾ ਚੇਂਜ ਹੋ ਜਾਊਗਾ, ਠੀਕ ਆ। ਤੇ ਜਿਹੜੇ ਪੱਖੇ ਸੀਗੇ, ਪੱਖੇ ਮੇਰੀ ਚੁਆਇਸ ਦੇ ਲੱਗੇ ਹੋਏ ਆ, ਦੋਨੇ ਨਵੇਂ ਲਾਏ ਸੀ ਆਪਾਂ। ਉੱਪਰ ਜਿਹੜੀਆਂ ਲਾਈਟ ਘੱਟ ਬਣਦੀ ਸੀ, ਆ ਲਾਈਟਾਂ ਬਾਅਦ ਚ ਐਡ ਕੀਤੀਆਂ ਨੇ। ਆਹ ਝੂਮਰ ਆ ਜੀ ਜਿਹੜਾ, ਇਹਦੇ ਵਿੱਚ ਆਪਾਂ ਲਾਈਟਾਂ ਪਹਿਲਾਂ ਕਲਰਫੁਲ ਬਲਬ ਪਵਾਏ ਸੀਗੇ, ਬਟ ਉਹ ਮੈਨੂੰ ਸੋਹਣੇ ਨਹੀਂ ਲੱਗੇ। ਫਿਰ ਇਹਦੇ ਵਿੱਚ ਆਪਾਂ ਐਲ ਈ ਡੀ ਬਲਬ ਹੀ ਪਵਾਤੇ ਸਾਰੇ ਝੂਮਰ ਦੇ ਵਿੱਚ। ਤੇ ਜਿਹੜੀਆਂ ਸਾਡੀਆਂ ਮੇਨ ਲਾਈਟਾਂ ਨੇ ਉਹ ਹੈਗੀਆਂ ਜੀ ਆਹ, ਜਿਹੜੀਆਂ ਸਿੱਧੀਆਂ ਵਰਕ ਉੱਪਰ ਪੈਣਗੀਆਂ। ਮੰਨ ਕੇ ਚੱਲੋ ਵੀ ਇਹ ਸਿੱਧੀਆਂ ਆ ਜਿਹੜਾ ਆਪਣਾ ਟੇਬਲ ਆ, ਟੇਬਲ ਦੇ ਉੱਪਰ ਸਿੱਧੀ ਲਾਈਟ ਪੈਂਦੀ ਇਹਨਾਂ ਦੀ। ਵੀਡੀਓ ਵਿੱਚ ਤੁਹਾਨੂੰ ਘੱਟ ਲੱਗਦੀ ਹੋਊਗੀ, ਪਰ ਬਟ ਲਾਈਟ ਬਹੁਤ ਜ਼ਿਆਦਾ ਸ਼ਾਰਪ ਆ, ਬਹੁਤ ਜ਼ਿਆਦਾ ਤੇਜ਼ ਲਾਈਟ ਆ ਇਹਦੀ। ਆ ਲਾਟੂ ਦੇਖੋ ਘੈਂਟ ਲੱਗਦੇ ਨੇ, ਵੀਡੀਓ ਵਿੱਚ ਕਲਰ ਚੇਂਜ ਹੋ ਜਾਂਦਾ ਇਹਨਾਂ ਦਾ। ਆ ਹੁਣ ਹੁਣ ਬੰਦ ਵਿੱਚ ਵੀ ਕੋਸ਼ਿਸ਼ ਕੀਤੀ ਹੈ ਬੰਦ ਵੀ ਚੀਜ਼ ਸੋਹਣੀ ਲੱਗੇ, ਚੱਲਦੀ ਤੇ ਸੋਹਣੀ ਲੱਗਣੀ ਚਾਹੀਦੀ। ਹੁਣ ਬੰਦ ਆ ਇਹ, ਆ ਕਲਰ ਬਲੂ ਹੋ ਗਿਆ, ਆ ਕਲਰ ਹੋਰ ਹੋ ਗਿਆ, ਆ ਹੋਰ ਹੋ ਗਿਆ। ਕੰਨੇ ਦੋ ਤਿੰਨ ਕਲਰ ਕੱਢ ਦਿੰਦੀ ਹੈ ਵੀ ਹਨਾ। ਇੱਥੇ ਆਪਣਾ ਲੱਗੂਗਾ ਮੇਨ ਤੇ ਲੋਗੋ, ਠੀਕ ਆ।
ਸੋ ਹੁਣ ਰਹਿ ਗਿਆ ਥੱਲੇ ਫਲੋਰ, ਜਿਹੜੀ ਆਪਣੀ ਥੱਲੇ ਫਰਸ਼ ਲਾਈ ਹੋਈ ਆ, ਤੇ ਇਹ ਆਪਾਂ ਉਦੋਂ ਕਲਰ ਸਿਲੈਕਟ ਕੀਤਾ ਸੀ ਕਿ ਵਾਈਟ ਕਲਰ ਨਹੀਂ ਲਾਉਣਾ ਆਪਾਂ। ਮਨਪ੍ਰੀਤ ਨੂੰ ਥੋੜ੍ਹੀ ਚੁਆਇਸ ਸੀ ਕਿ ਵਾਈਟ ਕਲਰ ਸੋਹਣਾ ਲੱਗਦਾ, ਬਟ ਕਿਤੇ ਨਾ ਕਿਤੇ ਜੇ ਵਾਈਟ ਲੱਗ ਜਾਂਦਾ ਤਾਂ ਇਹਦੀ ਲਾਈਟ ਇਦੋਂ ਵੀ ਜ਼ਿਆਦਾ ਰੂਮ ਦੀ ਬਣਨੀ ਸੀ, ਬਟ ਇਹ ਗ੍ਰੇ ਲਾਤਾ। ਬਟ ਹੁਣ ਜਦੋਂ ਆਪਾਂ ਜੇ ਵਾਈਟ ਲਾ ਦਿੰਦੇ, ਹੁਣ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇਹਦੇ ਵਿੱਚ ਕਿਤੇ ਵੀ ਜੋੜ ਨਹੀਂ ਦਿਸਦਾ ਹੋਊਗਾ ਤੁਹਾਨੂੰ ਸਾਰੀ ਫਰਸ਼ ਦੇ ਵਿੱਚ ਵੀ ਕਿੱਥੇ ਇੱਕ ਟਾਇਲ ਲੱਗੀ ਹੈ। ਤੁਸੀਂ ਗੈਸ ਕਰਕੇ ਦੇਖੋ ਵੀ ਜੋੜ ਹੈ। ਜੇ ਕਈ ਸਾਨੂੰ ਕਹਿੰਦੇ ਸੀ ਵੀ ਬਰੂਫ ਛੱਡ ਕੇ ਲਾਓ ਜੀ ਟਾਇਲ ਨੂੰ, ਬਰੂਫ ਛੱਡੇ ਵੀ ਸੋਹਣੇ ਲੱਗਦੇ ਆ ਵਾ ਮੈਨੂੰ, ਪਰ ਮੈਨੂੰ ਚੰਗੇ ਨਹੀਂ ਲੱਗਦੇ ਸੀਗੇ ਉਹ, ਵੀ ਬਰੂਫ ਨਹੀਂ ਛੱਡਣਾ, ਜੋੜ ਕੇ ਲਾਉਣੀ ਆ ਤੇ ਟਾਇਲ ਇਹੋ ਜਿਹੀ ਲਾਉਣੀ ਆ ਕਿ ਵੀ ਉਹਦਾ ਜੋੜ ਨਾ ਬਿਲਕੁਲ ਵੀ ਦਿਸੇ। ਜੇ ਆਪਾਂ ਵਾਈਟ ਲਾ ਦਿੰਦੇ ਤਾਂ ਫਿਰ ਉਹਦੇ ਵਿੱਚ ਕੀ ਹੁੰਦਾ, ਜਿਹੜੇ ਮਾੜੀ ਮਾੜੀ ਦਰਜ ਹੁੰਦੀ ਆ ਨਾ, ਉਹਦੇ ਵਿੱਚ ਮਿੱਟੀ ਫਸ ਜਾਂਦੀ ਆ ਅਤੇ ਉਹ ਕਾਲੀ ਦਰਜ ਹੋ ਜਾਂਦੀ ਆ ਕਿ ਉਹ ਫਿਰ ਦਿਸਦੀ ਰਹਿੰਦੀ ਆ। ਹੁਣ ਤੁਸੀਂ ਫਰਸ਼ ਦੇਖੋ ਕਿ ਵਿੱਚ ਦੀ ਇੱਦਾਂ ਛੱਤ ਦਿਸਦੀ ਆ ਫਰਸ਼ ਦੇ ਵਿੱਚ ਦੀ, ਚੈੱਕ ਕਰ ਸਕਦੇ ਹੋ ਤੁਸੀਂ। ਜੋ ਵੀ ਲਾਈਟਾਂ ਚੱਲਦੀਆਂ ਨੇ ਉੱਪਰ, ਸੋ ਉਹ ਸਾਰੀਆਂ ਲਾਈਟਾਂ ਥੱਲੋਂ ਵੱਜ ਕੇ ਉੱਪਰ ਮੂਵ ਕਰਦੀਆਂ ਨੇ। ਅਤੇ ਜਿਹੜੀਆਂ ਆਪਣੀਆਂ ਮੇਨ ਲਾਈਟਾਂ ਲਾਈਆਂ ਨੇ, ਲਾਈਟਾਂ ਵਾਸਤੇ, ਸੋਰੀ ਲਾਈਟ ਵਾਸਤੇ ਜਿਹੜੀ ਮੇਨ ਆਪਾਂ ਬਲਬ ਲਾਏ ਹੋਏ ਨੇ, ਇਹਦੇ ਵੀ ਮਤਲਬ ਤਿੰਨ ਫੀਚਰ ਨੇ। ਜਿੱਦਾਂ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕਰਕੇ ਹਟਿਆ ਕਿ ਇਹਦੇ ਵਿੱਚ ਮਤਲਬ ਕਿ ਲੋਕੇਸ਼ਨ ਸਾਰੀ ਚੇਂਜ ਹੋ ਜਾਂਦੀ ਆ। ਜਿੱਦਾਂ ਹੁਣ ਆਪਾਂ ਇਹਨੂੰ ਬੰਦ ਕਰਕੇ ਚਲਾਵਾਂਗੇ, ਆਹ ਦੇਖੋ ਹੁਣ ਵਾਰਮ ਹੋ ਗਈਆਂ, ਆਹ ਥੋੜ੍ਹਾ ਲਾਈਟ ਹੋ ਗਈਆਂ, ਆਹ ਪੂਰੀਆਂ ਸ਼ਾਰਪ ਹੋ ਗਈਆਂ। ਠੀਕ ਆ, ਤੁਹਾਨੂੰ ਆਹ ਲਾਈਟ ਬਹੁਤ ਜ਼ਿਆਦਾ ਵੱਜਦੀ ਆ, ਇਹਨੂੰ ਆਪਾਂ ਬੰਦ ਕਰ ਦਿੰਦੇ ਹਾਂ। ਅਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਲਾਈਟਾਂ, ਲਾਈਟ ਘੱਟ ਦੇ ਵਿੱਚ ਆਪਣੇ ਰੂਮ ਦਾ ਸ਼ੋ ਸ਼ੋਅਰੂਮ ਦਾ ਨਜ਼ਾਰਾ। ਲਾਈਟ ਘੱਟ ਦੇ ਵਿੱਚ ਸਗੋਂ ਉਦੋਂ ਵੀ ਸੋਹਣੀ ਵੀਡੀਓ ਬਣਦੀ ਆ। ਆ ਹੁਣ ਆਪਾਂ ਲਾਈਟ ਘੱਟ ਕਰ ਦਿੱਤੀ ਆ, ਇੱਕ ਲਾਈਟ ਆਪਾਂ ਆ ਵੀ ਘੱਟ ਕਰਦੇ ਇੱਧਰੋਂ ਵੀ। ਲਓ ਜੀ, ਹੁਣ ਕਰੋ ਚੈੱਕ ਵਿਊ। ਇੱਕ ਲਾਈਟ ਆਪਾਂ ਜਿਹੜਾ ਮੇਨ ਆਪਣਾ ਚੱਲਦਾ ਝੂਮਰ, ਉਹਦੀ ਵੀ ਘੱਟ ਕਰਦੇ ਆ। ਲਓ ਜੀ, ਹੁਣ ਤੁਹਾਨੂੰ ਪਤਾ ਲੱਗੂਗਾ ਕਿ ਕਿੰਨਾ ਘੈਂਟ ਲੱਗਦਾ। ਦੇਖੋ ਹੁਣ ਹੁਣ ਚੀਜ਼ਾਂ ਹਾਈ
ਉਹ ਚੀਜ਼ਾਂ ਹਾਈਲਾਈਟ ਹੋ ਗਈਆਂ ਸਾਰੀਆਂ, ਤਾਂ ਕਰਕੇ ਉਹ ਸਾਰਾ ਸੋਹਣਾ ਲੱਗਦਾ ਵਾ ਪਿੱਛੇ ਨੂੰ।
ਹੁਣ ਚੀਜ਼ਾਂ ਸਾਰੀਆਂ ਹਾਈਲਾਈਟ ਹੋ ਗਈਆਂ ਤੇ ਤੁਸੀਂ ਹੁਣ ਦੇਖੋ ਵੀ ਸਾਰਾ ਹੋ ਗਿਆ ਨਾ ਚੇਂਜ ਹੀ। ਸੋ ਇੱਕ ਕਲਰਫੁਲ ਲਾਈਟ ਚੱਲ ਰਹੀ ਹੈ, ਇਹਨੂੰ ਵੀ ਬੰਦ ਕਰਦੇ ਹਾਂ ਆਪਾਂ। ਦੇਖਿਓ,
ਐਸ਼ ਦੀ ਫੇਵਰੇਟ ਲਾਈਟ ਆ।
ਜੋ ਵੀ ਇਹ ਸੁਪਨਾ ਸੋਚਿਆ ਸੀ ਮੈਂ ਤੇ ਮਨਪ੍ਰੀਤ ਨੇ ਕਿ ਆਪਣਾ ਜਿਹੜਾ ਆਪਾਂ ਸ਼ੋਰੂਮ ਬਣਾਵਾਂਗੇ, ਇਦਾਂ ਦਾ ਬਣਾਵਾਂਗੇ। ਸੋ ਵਾਹਿਗੁਰੂ ਨੇ ਅੱਜ ਕਿਰਪਾ ਕੀਤੀ ਹੈ, ਤੁਹਾਡਾ ਸਾਰਿਆਂ ਦਾ ਪਿਆਰ ਆ ਬਾਈ, ਹਨਾ। ਤੇ ਅੱਜ ਪਰਮਾਤਮਾ ਨੇ ਉਹ ਚੀਜ਼ ਬਣਾਤੀ ਆ। ਕਦੇ ਵੀ ਆਪਾਂ ਚੀਜ਼ ਤੇ ਪੈਸਾ ਲਾਉਣੇ ਆ ਨਾ, ਕਿ ਜਦੋਂ ਆਪਾਂ ਪੈਸੇ ਵੀ ਲਾ ਦਿੰਦੇ ਤੇ ਆਪਾਂ ਨਾਲ ਸਵਾਦ ਨਹੀਂ ਨਾ ਆਉਂਦਾ, ਤੇ ਉਦੋਂ ਬਹੁਤ ਦੁਖਦਾ, ਠੀਕ ਹੈ ਨਾ। ਜਦੋਂ ਚੀਜ਼ ਆਪਣੀ ਉਹ ਪੈਸੇ ਲੱਗੇ, ਆਪਾਂ ਨੂੰ ਪਤਾ ਲੱਗਦੇ ਹਾਂ ਯਾਰ ਠੀਕ ਆ, ਸਹੀ ਥਾਂ ਤੇ ਲਾਏ ਆ। ਹੁਣ ਆਪਾਂ ਆਪਣੇ ਘਰੇ ਸ਼ੋਰੂਮ ਬਣਾਇਆ ਹੋਇਆ ਵਾ, ਠੀਕ ਆ। ਜੇ ਆਪਾਂ ਸ਼ਹਿਰ ਦੇ ਵਿੱਚ ਸ਼ੋਰੂਮ ਬਣਾਉਂਦੇ, ਜੇ ਆਪਾਂ ਰੈਂਟ 'ਤੇ ਦੁਕਾਨ ਲੈ ਕੇ ਬਣਾਉਂਦੇ, ਤੇ ਉਹ ਪਤਾ ਨਹੀਂ ਅਗਲੇ ਨੇ ਕਹਿਣਾ ਕਿੰਨੇ ਖਾਲੀ ਕਰੋ। ਸੋ ਉਹ ਮੈਨੂੰ ਚੀਜ਼ ਚੰਗੀ ਨਹੀਂ ਲੱਗੀ ਸੀ। ਬਾਕੀ ਸਾਡੇ ਤੁਸੀਂ ਸਾਰੇ ਸਾਡੇ ਕਸਟਮਰ ਜਿੰਨੇ ਨੇ ਸਾਰੇ ਔਨਲਾਈਨ ਹੀ ਜੁੜੇ ਨੇ, ਆਪਣਾ ਔਨਲਾਈਨ ਹੀ ਕੰਮ ਆ, ਤੁਹਾਡਾ ਸਾਰਿਆਂ ਦੀ ਸਪੋਰਟ ਆ। ਸੋ ਆਪਾਂ ਨੂੰ ਉਹ ਗਾਹਕ ਵੀ ਇੰਨੇ ਜ਼ਿਆਦਾ ਹੁੰਦਾ ਵੀ ਨਹੀਂ ਕਿ ਆਪਾਂ ਸ਼ਹਿਰ ਦੇ ਵਿੱਚ ਦੁਕਾਨ ਕਰਨੀ ਆ ਜਾਂ ਉੱਥੇ ਸ਼ੋਰੂਮ ਕਰਨਾ ਕਿ ਤੁਰਿਆ ਫਿਰਦਾ ਗਾਹਕ ਆਪਣੇ ਕੋਲ ਆਵੇ, ਠੀਕ ਆ। ਸੋ ਸਾਰੇ ਜਣੇ ਕਮੈਂਟ ਜ਼ਰੂਰ ਕਰਿਓ ਆਪਣਾ ਤੁਹਾਨੂੰ ਸ਼ੋਰੂਮ ਇਹ ਵਾਲਾ ਕਿੱਦਾਂ ਲੱਗਿਆ, ਠੀਕ ਆ, ਤੇ ਕੀ ਕੀ ਤੁਹਾਨੂੰ ਇਹ 'ਚ ਕਮੀ ਲੱਗੀ ਆ ਉਹ ਵੀ ਸਾਨੂੰ ਤੁਸੀਂ ਦੱਸ ਸਕਦੇ ਹੋ। ਬਟ ਆਪਦੇ ਵੱਲੋਂ ਅਸੀਂ ਆਪਦਾ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਆ। ਆਪਾਂ ਡੰਮੀਆਂ ਡੁੰਮੀਆਂ ਹਜੇ ਲਾਉਣੀਆਂ ਨੇ ਇੱਥੇ, ਹੋਰ ਵੀ ਕੰਮ ਕਾਫੀ ਆ, ਹੌਲੀ ਹੌਲੀ ਨਾਲ ਦੀ ਨਾਲ ਹਜੇ ਆਪਣਾ ਇੱਥੇ
ਬਟ ਹੁਣ ਆਪਣੇ ਇਦਾਂ ਕਿ ਹੌਲੀ ਹੌਲੀ ਸਾਰੇ ਕੰਮ ਹੋ ਜਾਣਗੇ ਵੀ ਇੱਕਦਮ।
ਜੀ। ਜਿਹੜਾ ਇੱਥੇ ਮੇਨ ਹੈਗਾ, ਇੱਥੇ ਸੋਫਾ ਲੱਗੂਗਾ ਉੱਥੇ ਨਾਲ, ਜਿਹਦਾ ਬੈੱਡ ਵੀ ਬਣੂਗਾ। ਕਿਸੇ ਟਾਈਮ ਅਸੀਂ ਪੈਣਾ ਵੀ ਹੋਇਆ ਉੱਪਰ ਆਪਾਂ, ਕਈ ਵਾਰੀ ਰਾਤ ਨੂੰ ਹਨੇਰਾ ਹੋ ਜਾਂਦਾ ਤੇ ਇੱਥੇ ਆਪਾਂ ਇੱਥੇ ਆਪਾਂ ਰੈਸਟ ਵੀ ਕਰ ਸਕਦੇ ਹਾਂ ਬੰਦਾ, ਉਹਦਾ ਸੋਫਾ ਵੀ ਬਣ ਜੂਗਾ, ਉਹਦਾ ਬੈੱਡ ਵੀ ਬਣ ਜੂਗਾ, ਠੀਕ ਆ। ਓਕੇ, ਤੇ ਹੁਣ ਆਪਾਂ ਜਾਣਾ ਜੀ ਸ਼ਹਿਰ ਨੂੰ, ਠੀਕ ਆ। ਤੇ ਅੱਜ ਵਾਲੇ ਵਲੌਗ ਦੀ ਕਰਿਓ ਹਾਜ਼ਰੀ ਇੰਨੀ ਕੁ ਪ੍ਰਵਾਨ। ਓਕੇ, ਤੇ ਬਾਕੀ ਆਪਣੇ ਜਿਹੜੇ ਨਵੇਂ ਸ਼ੋਰੂਮ ਦੇ ਵਿੱਚ ਸਾਡੇ ਜਿਹੜੇ ਹੁਣ ਸਾਡੇ ਚਾਹਣ ਵਾਲੇ ਆ, ਉਹਨਾਂ ਨੇ ਗਿਫਟ ਗੁਫਟ ਵੀ ਕੋਰੀਅਰ ਕਰਨੇ ਹੋਣੇ, ਉਹ ਵੀ ਫਿਰ ਆਪਾਂ ਰੱਖ ਦਾਂਗੇ ਇੱਥੇ, ਠੀਕ ਹੈ ਜੀ। ਓਕੇ, ਚਲੋ ਫਿਰ ਮਿਲਦੇ ਆ ਕੱਲ ਅਗਲੇ ਵਲੌਗ ਦੇ ਵਿੱਚ, ਠੀਕ ਆ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਵਲੌਗ ਕਾਫੀ ਦਿਨ ਹੋ ਗਏ ਆਇਆ ਨਹੀਂ ਸੀਗਾ, ਸੋ ਸਾਡਾ ਜਿਹੜਾ ਆ ਮੈਡਮ ਸੀ ਬੁਟੀਕ ਵਾਲੀ ਬਿਮਾਰ ਹੋ ਗਈ ਸੀ ਥੋੜੀ ਜਿਹੀ, ਸੋ ਅਸੀਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਤੇ ਮੈਂ ਹੀ ਵੀਡੀਓ ਤਾਂ ਇਕੱਲਾ ਨਹੀਂ ਲੈ ਕੇ ਆਇਆ ਕੋਈ, ਤੁਹਾਡੇ ਨਾਲ ਪ੍ਰੋਮਿਸ ਇਹ ਕੀਤਾ ਸੀਗਾ ਕਿ ਤੁਹਾਨੂੰ ਅਸੀਂ ਆਪਦਾ ਸ਼ੋਰੂਮ ਦਿਖਾਉਣਾ। ਤੇ ਫਿਰ ਮੇਰੇ ਇਹ ਦਿਲ ਦੀ ਇੱਛਾ ਸੀ ਕਿ ਪਹਿਲੀ ਜਿਹੜੀ ਵੀਡੀਓ ਹੁਣ ਤੁਹਾਡੇ ਨਾਲ ਪਾਵਾਂਗੇ ਸ਼ੋਰੂਮ ਦੀ ਵੀ ਪਾਵਾਂਗੇ। ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸੋ ਸਾਡੇ ਵਲੌਗ ਕਿੱਦਾਂ ਲੱਗਦੇ ਆ। ਤੇ ਮਿਲਦੇ ਆ ਕੱਲ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਾਏ ਬਾਏ।
ਖੜੇ ਇੱਕੋ ਹੀ ਪੋਜੀਸ਼ਨਾਂ ਤੇ ਆਪਣੀ ਹੋਏ ਬੈਠੇ, ਜਿਹੜੇ ਸਾਡੀ ਮਿਹਨਤ ਨੂੰ ਗੈਸ ਕਰਦੇ। ਲੋਕਾਂ ਵਾਂਗੂ ਲਾਈਵ ਹੋ ਕੇ ਨਹੀਂ ਗਿਆਨ ਵੰਡੇ।